ਸਤਿ ਸ਼੍ਰੀ ਅਕਾਲ ਮੇਰੇ ਸਾਰੇ ਦੋਸਤੋ, ਕੀ ਹਾਲ ਨੇ ਜੀ? ਉਮੀਦ ਕਰਦਾ ਬਿਲਕੁਲ ਠੀਕ ਹੋਵੋਗੇ। ਤਾਂ ਰਾਜੇ, ਤੁਹਾਨੂੰ ਪਤਾ ਕਿ ਆਪਣੇ ਪੰਜਾਬ ਪੁਲਿਸ ਦੇ ਐਗਜ਼ਾਮ ਵਾਸਤੇ ਸਪੈਸ਼ਲ ਆਪਾਂ ਦੋ ਹਜ਼ਾਰ ਚੌਵੀ ਦੇ ਕਰੰਟ ਅਫੇਅਰ ਕਰ ਰਹੇ ਹਾਂ, ਜਿਹਦੇ ਨਾਲ ਨਾਲ ਆਪਾਂ ਜਿਹੜੇ ਇਹਦੇ ਨਾਲ ਆਪਾਂ ਨੂੰ ਲੱਗ ਰਿਹਾ ਕਿ ਰਿਲੇਟਡ ਹੈਗਾ ਦੋ ਹਜ਼ਾਰ ਚੌਵੀ ਦੇ, ਦੋ ਹਜ਼ਾਰ ਤੇਈ ਦੇ, ਉਹ ਵੀ ਆਪਾਂ ਨਾਲ ਦੇ ਨਾਲ ਹੀ ਕਵਰ ਕਰਦੇ ਜਾ ਰਹੇ ਹਾਂ ਤੇ ਇਹਦੇ ਵਿੱਚ ਹੀ ਆਪਾਂ ਦੋ ਹਜ਼ਾਰ ਪੱਚੀ ਦੇ ਵੀ ਵਿੱਚ ਹੀ ਕਵਰ ਕਰਦੇ ਜਾ ਰਹੇ ਹਾਂ, ਜਿਨ੍ਹਾਂ ਦਾ ਸੰਬੰਧ ਦੋ ਹਜ਼ਾਰ ਚੌਵੀ ਦੇ ਨਾਲ ਹੈਗਾ। ਠੀਕ ਹੈ ਜੀ। ਇੰਗਲਿਸ਼ ਤੇ ਪੰਜਾਬੀ ਦੇ ਵਿੱਚ ਸਾਰੇ ਲੈਕਚਰ ਆ। ਬਾਕੀ ਰਾਜੇ, ਜੇਕਰ ਤੁਸੀਂ ਪੰਜਾਬ ਪੁਲਿਸ ਦਾ ਬੈਚ ਵੀ ਲੈਣਾ ਚਾਹੁੰਦੇ ਹੋ ਤਾਂ ਉਹਦੇ ਵੀ ਆਪਣਾ ਆਫਰ ਚੱਲ ਰਿਹਾ ਰਾਜੇ। ਠੀਕ ਹੈ ਜੀ, ਜਿਹਦੇ ਵਿੱਚ ਤੁਹਾਨੂੰ ਰਾਜੇ ਬਹੁਤ ਜ਼ਿਆਦਾ ਵਧੀਆ ਕੰਟੈਂਟ ਪ੍ਰੋਵਾਈਡ ਕਰਵਾਇਆ ਜਾ ਰਿਹਾ, ਉਹ ਵੀ ਸਿਰਫ ਉਹ ਚੀਜ਼ਾਂ ਜਿਹੜੀਆਂ ਮੇਨ ਮੇਨ ਤੁਸੀਂ ਦਸ ਤੋਂ ਬਾਰਾਂ ਦਿਨਾਂ ਦੇ ਵਿੱਚ ਵੀ ਰਿਪੀਟ ਕਰ ਸਕਦੇ ਹੋਗੇ। ਠੀਕ ਹੈ ਜੀ। ਉਹਦੇ ਵਾਸਤੇ ਤੁਸੀਂ ਆਪਣੀ ਐਪ ਡਾਊਨਲੋਡ ਕਰ ਲੈਣੀ ਹੈ ਦੀਪ ਭੁੱਲਰ ਐਜੂਕੇਸ਼ਨ ਵਾਲਾ ਪਲੇ ਸਟੋਰ ਤੋਂ। ਜਿੰਨਾ ਬੱਚਿਆਂ ਕੋਲੇ ਆਈਫੋਨ ਆ, ਉਹਨਾਂ ਨੇ ਐਪ ਡਾਊਨਲੋਡ ਕਰਨੀ ਹੈ ਕਲਾਸ ਪਲੱਸ ਤੇ O R G code fill ਕਰਨਾ ਡਬਲ ਐਕਸ ਰੈਮ। ਇਹ ਲੈਕਚਰਾਂ ਦੇ ਵਿੱਚ ਰਾਜੇ ਤੁਹਾਨੂੰ ਵੀਡੀਓ ਲੈਕਚਰ ਵੀ ਮਿਲਣਗੇ। ਜੇਕਰ ਕਿਸੇ ਬੱਚੇ ਕੋਲ ਟਾਈਮ ਘੱਟ ਹੈਗਾ ਤਾਂ ਉਹ ਨਾਲ ਪੀਡੀਐਫ ਵੀ ਰੀਡ ਕਰ ਸਕਦਾ ਰਾਜੇ। ਰਿਜ਼ਲਟ ਆਪਣਾ ਹੰਡਰਡ ਪਰਸੈਂਟ ਹੋਊਗਾ। ਜਿਹੜਾ ਕੁਝ ਕਰਵਾਇਆ ਕਰਵਾਵਾਂਗੇ ਰਾਜੇ, ਉਹੀ ਪੇਪਰ ਦੇ ਵਿੱਚ ਆਊਗਾ। ਡਿਪੈਂਡ ਕਰਦਾ ਕਿ ਤੁਸੀਂ ਕਿੰਨੇ ਕੁ ਟਾਈਮ ਦੇ ਵਿੱਚ ਉਹ ਚੀਜ਼ਾਂ ਕਵਰ ਕਰ ਲੈਂਦੇ ਹੋ। ਆਪਾਂ ਤੁਹਾਨੂੰ ਜੀ ਸਿਰਫ ਮੇਨ ਮੇਨ ਚੀਜ਼ਾਂ ਬਾਰੇ ਦੱਸ ਕੇ ਕਰਵਾ ਰਹੇ ਹਾਂ। ਠੀਕ ਹੈ ਜੀ। ਤਾਂ ਆਪਦਾ ਸੁਪਨਾ ਪੂਰਾ ਕਰ ਸਕਦੇ ਹੋ ਜੋਬ ਵਾਲਾ ਤੇ ਆਲ ਪੰਜਾਬ ਦੇ ਵਿੱਚ ਸਭ ਤੋਂ ਘੱਟ ਰੇਟਾਂ ਦੇ ਰਾਜੇ। ਤਾਂ ਆਪਣੀ ਐਪ ਡਾਊਨਲੋਡ ਕਰ ਸਕਦੇ ਹੋ ਪਲੇ ਸਟੋਰ ਤੇ, ਇੱਥੋਂ ਤੁਹਾਨੂੰ ਮਿਲ ਜੂਗਾ। ਬਾਕੀ ਰਾਜੇ, ਜੇਕਰ ਤੁਸੀਂ ਪੰਜਾਬ ਦੇ ਸਾਰੇ ਪੇਪਰਾਂ ਵਾਸਤੇ ਬੈਚ ਲੈਣਾ ਤਾਂ ਤੁਸੀਂ ਆਹ ਲੈ ਸਕਦੇ ਹੋ। ਪਟਵਾਰੀ ਦਾ ਵੀ ਬੈਚ ਚੱਲ ਰਿਹਾ ਰਾਜੇ ਆਪਣੀ, ਬੀਡੀਓ ਦਾ ਵੀ। ਤੇ ਬਾਕੀ ਰਾਜੇ ਤੁਹਾਨੂੰ ਰਿਜ਼ਲਟ ਬਹੁਤ ਜ਼ਿਆਦਾ ਵਧੀਆ ਮਿਲੂਗਾ, ਇਹ ਤੁਹਾਡੇ ਨਾਲ ਪ੍ਰੋਮਿਸ ਹੈ, ਜੇਕਰ ਤੁਸੀਂ ਇਕੱਲੀ ਇਕੱਲੀ ਚੀਜ਼ ਵੀ ਆਪਣੀ ਕਰਦੇ ਹੋ। ਠੀਕ ਹੈ ਜੀ। ਚਲੋ ਚੱਲਦੇ ਹਾਂ ਜਿਹੜੇ ਲੈਕਚਰ ਵੱਲ। ਤਾਂ ਰਾਜੇ, ਇਸ ਤੋਂ ਪਹਿਲਾਂ ਤੁਹਾਨੂੰ ਪਤਾ ਹੋਣਾ ਕਿ ਇੱਕ ਤੋਂ ਲੈ ਕੇ ਪੰਜ ਪਾਰਟ ਤੱਕ ਮੈਂ ਤੁਹਾਨੂੰ ਕਰਵਾ ਚੁੱਕਿਆ, ਜਿਹਦੇ ਵਿੱਚ ਆਪਾਂ ਲਗਭਗ ਸੌ ਐਮਸੀਕਿਊ ਕਵਰ ਕਰ ਚੁੱਕੇ ਹਾਂ। ਠੀਕ ਹੈ ਜੀ। ਤੇ ਸੱਤ ਤੋਂ ਆਪਣਾ ਸੱਤ ਤੋਂ ਲੈ ਕੇ ਪੰਜ ਤੱਕ ਹੋ ਚੁੱਕਿਆ, ਛੇ ਤੋਂ ਲੈ ਕੇ ਦਸ ਤੱਕ ਦੂਜਾ ਪਾਰਟ ਆਪਣਾ ਸ਼ੁਰੂ ਹੋ ਚੁੱਕਿਆ ਇਹਦਾ। ਪੰਜ, ਇੱਕ ਪਾਰਟ ਦੇ ਵਿੱਚ ਆਪਣੀਆਂ ਪੰਜ ਵੀਡੀਓ ਹੁੰਦੀਆਂ ਹੈਗੀਆਂ। ਠੀਕ ਹੈ ਜੀ। ਬਾਕੀ ਸਿਰਫ ਮੇਨ ਮੇਨ ਹੈ ਰਾਜੇ, ਜੇਕਰ ਤੁਸੀਂ ਇਹ ਕਰ ਲੈਣਾ ਤੁਹਾਨੂੰ ਬਹੁਤ ਜ਼ਿਆਦਾ ਵਧੀਆ ਬੈਨੀਫਿਟ ਮਿਲੂਗਾ। ਬਾਕੀ ਜਿਹੜੇ ਬੱਚਿਆਂ ਨੂੰ ਪਤਾ ਕੰਟੈਂਟ ਆ, ਤਾਂ ਉਹਨਾਂ ਨੂੰ ਪਤਾ ਹੀ ਹੈਗਾ। ਠੀਕ ਹੈ ਜੀ। ਚਲੋ ਚੱਲਦੇ ਹਾਂ ਪਹਿਲੇ ਪ੍ਰਸ਼ਨ ਤੇ। ਪਹਿਲੇ ਪ੍ਰਸ਼ਨ ਦੇ ਵਿੱਚ ਕੀ ਕਹਿ ਰਹੇ ਨੇ? ਕਹਿੰਦੇ ਜੀ, ਵਰਲਡ ਹਾਈਡਰੋਜਨ ਸਮਿਟ ਦੋ ਹਜ਼ਾਰ ਚੌਵੀ ਆਰਗੇਨਾਈਜ਼। ਹੁਣ ਜਿਹੜਾ ਜੀ ਜਿਹੜੀ ਆਪਣੀ ਹਾਈਡਰੋਜਨ ਹੈ, ਇਹਨੂੰ ਫਿਊਚਰ ਦਾ ਫਿਊਲ ਕਿਹਾ ਜਾ ਰਿਹਾ ਹੈਗਾ। ਜੇਕਰ ਤਾਂ ਕੋਈ ਪੁੱਛਦਾਗਾ ਫਿਊਚਰ ਦਾ ਫਿਊਲ ਕਿਹੜਾ ਹੈਗਾ, ਠੀਕ ਹੈ ਜੀ, ਤਾਂ ਉਹ ਹਾਈਡਰੋਜਨ ਹੈਗਾ। ਤਾਂ ਹਾਈਡਰੋਜਨ ਦੀ ਸਮਿਟ ਹੋਈ ਹੈ ਦੋ ਹਜ਼ਾਰ ਚੌਵੀ। ਸਮਿਟ ਦਾ ਮਤਲਬ ਹੁੰਦਾ ਮੀਟਿੰਗ ਹੋਈ ਹੈ ਦੋ ਹਜ਼ਾਰ ਚੌਵੀ ਦੀ। ਇਹ ਮੀਟਿੰਗ ਕਿੱਥੇ ਆਯੋਜਿਤ ਕੀਤੀ ਗਈ ਹੈ, ਆਪਾਂ ਤੋਂ ਇਹ ਪੁੱਛਿਆ ਜਾ ਰਿਹਾ ਜੀ। ਠੀਕ ਹੈ ਜੀ। ਇਹ ਮੀਟਿੰਗ ਕਿੱਥੇ ਹੋਈ ਹੈ, ਆਪਾਂ ਤੋਂ ਇਹ ਪੁੱਛਿਆ ਜਾ ਰਿਹਾ। ਤਾਂ ਇਹ ਮੀਟਿੰਗ ਭਾਈ ਸਾਹਿਬ ਹੋਈ ਹੈਗੀ ਨੀਦਰਲੈਂਡ ਦੇ ਵਿੱਚ। ਕਿੱਥੇ ਹੋਈ ਹੈ ਜੀ? ਨੀਦਰਲੈਂਡ ਦੇ ਵਿੱਚ ਹੋਈ ਹੈ। ਤਾਂ ਪਹਿਲੇ ਦਾ ਆਪਣਾ ਆਨਸਰ ਹੈਗਾ ਗਾ ਡੀ ਨੰਬਰ ਆਪਸ਼ਨ। ਤੇ ਇੱਕ ਰਾਜੇ ਆਪਾਂ ਟਾਰਗੇਟ ਸੈੱਟ ਕੀਤਾ ਹੋਇਆ, ਇਹ ਤੋਂ ਵੀ ਤੁਹਾਨੂੰ ਪੇਪਰ ਦੇ ਵਿੱਚ ਪ੍ਰਸ਼ਨ ਮਿਲੂਗਾ ਕਿ ਗ੍ਰੀਨ ਹਾਈਡਰੋਜਨ ਦੇ ਖੇਤਰ ਦੇ ਵਿੱਚ ਪੰਜ ਮੀਟ੍ਰਿਕ ਟਨ, ਠੀਕ ਹੈ ਜੀ, ਪੰਜ ਮੀਟ੍ਰਿਕ ਟਨ ਆਪਾਂ ਕਦੋਂ ਤੱਕ ਆਪਾਂ ਏਮ ਰੱਖਿਆ ਕਿ ਆਪਾਂ ਇੰਨੀ ਹਾਈਡਰੋਜਨ ਕਪੈਸਿਟੀ ਤਿਆਰ ਕਰ ਲਾਂਗੇ? ਕਹਿਣ ਦਾ ਮਤਲਬ ਕਿ ਇੰਨੀ ਹਾਈਡਰੋਜਨ ਆਪਾਂ ਕੀ ਕਰ ਲਾਂਗੇ, ਪੈਦਾ ਕਰ ਲਾਂਗੇ। ਇੰਡੀਆ ਨੇ ਟਾਰਗੇਟ ਰੱਖਿਆ ਹੈਗਾ ਪੰਜ ਮਿਲੀਅਨ ਮੀਟ੍ਰਿਕ ਟਨ ਦਾ, ਠੀਕ ਹੈ ਜੀ। ਤਾਂ ਇਹ ਰੱਖਿਆ ਜੀ ਆਪਾਂ ਦੋ ਹਜ਼ਾਰ ਤੀਹ ਤੱਕ, ਠੀਕ ਹੈ ਜੀ। ਇਹ ਤੋਂ ਵੀ ਪ੍ਰਸ਼ਨ ਪੁੱਛਿਆ ਜਾ ਸਕਦਾ ਕਿ ਟਾਰਗੇਟ ਕਿੱਥੋਂ ਰੱਖਿਆ ਆਪਾਂ, ਠੀਕ ਹੈ ਜੀ। ਚਲੋ, ਇਸ ਤੋਂ ਬਾਅਦ ਕਹਿੰਦੇ ਜੀ ਇੱਕ ਪ੍ਰਸ਼ਨ ਪੁੱਛਿਆ ਜਾਂਦਾ ਗਾ, ਕਹਿੰਦੇ ਜੀ ਡਬਲਯੂ ਐਚ ਓ ਦੁਆਰਾ ਪਹਿਲਾਂ ਤੋਂ ਯੋਗਤਾ ਪ੍ਰਾਪਤ ਟੈਕ ਜ਼ੀਰੋ ਜ਼ੀਰੋ ਤਿੰਨ ਕਿਸ ਬਿਮਾਰੀ ਲਈ ਬਣਾਇਆ ਗਿਆ ਟੀਕਾ ਹੈਗਾ? ਸਭ ਤੋਂ ਪਹਿਲਾਂ ਤੁਹਾਨੂੰ ਮੈਂ ਦੱਸਦਾ ਕਿ ਇਹ ਟੀਕਾ ਜਿਹੜਾ ਬਣਾਇਆ ਗਿਆ, ਇਹ ਜਾਪਾਨ ਦੁਆਰਾ ਬਣਾਇਆ ਗਿਆ ਹੈਗਾ। ਜਾਪਾਨ ਦੀ ਰਾਜਧਾਨੀ ਟੋਕੀਓ ਹੈ, ਤੁਹਾਨੂੰ ਪਤਾ ਹੋਣਾ ਚਾਹੀਦਾ ਹੈ, ਠੀਕ ਹੈ ਜੀ। W H O World Health Organization ਆਪਣੀ, ਠੀਕ ਹੈ ਜੀ, ਟੈਡਰੋਸ ਇਹਦਾ ਚੇਅਰਮੈਨ ਹੈ ਤੇ ਇਹਦੇ ਬਾਰੇ ਆਪਾਂ ਗੱਲ ਕਰਦੇ ਹਾਂ, ਠੀਕ ਹੈ ਜੀ। ਤੇ ਇਹ ਕਹਿੰਦੇ ਜੀ ਟੀਕਾ ਜਿਹੜਾ ਬਣਾਇਆ ਗਿਆ ਹੈਗਾ ਟੈਕ ਜ਼ੀਰੋ ਜ਼ੀਰੋ ਤਿੰਨ, ਡਬਲਯੂ ਐਚ ਓ ਨੇ ਇਹਨੂੰ ਮਾਨਤਾ ਦਿੱਤੀ, ਜਾਪਾਨ ਵੱਲੋਂ ਤਿਆਰ ਕੀਤਾ ਗਿਆ। ਕਿਹੜੀ ਬਿਮਾਰੀ ਵਾਸਤੇ ਹੈ ਟੀਕਾ? ਕਿਹੜੀ ਬਿਮਾਰੀ ਤੋਂ ਬਚਾਊਗਾ ਜੀ? ਇਹ ਬਚਾਊਗਾ ਆਪਾਂ ਨੂੰ ਡੇਂਗੂ ਤੋਂ, ਠੀਕ ਹੈ ਜੀ। ਇਹ ਲੱਗੂਗਾ ਕਿੰਨਾ? ਛੇ ਤੋਂ ਲੈ ਕੇ ਸੋਲਾਂ ਸਾਲ ਤੱਕ ਦੇ ਬੱਚਿਆਂ ਦੇ ਉੱਪਰ ਇਹ ਲਗਾਇਆ ਜਾਊਗਾ, ਠੀਕ ਹੈ ਜੀ। ਇਹ ਗੱਲ ਯਾਦ ਰੱਖਣੀ ਹੈ। ਚਲੋ ਜੀ, ਚੱਲਦੇ ਹਾਂ ਆਪਾਂ ਅਗਲੇ ਪ੍ਰਸ਼ਨ ਤੇ। ਅਗਲੇ ਪ੍ਰਸ਼ਨ ਦੇ ਵਿੱਚ ਕੀ ਕਹਿ ਰਹੇ ਨੇ? ਕਹਿੰਦੇ ਜੀ ਅੰਤਰਰਾਸ਼ਟਰੀ table tennis I T T F the full form ਹੈਗੀ ਹੈ, ਠੀਕ ਹੈ ਜੀ, ਇੰਟਰਨੈਸ਼ਨਲ ਟੈਨਿਸ ਫੈਡਰੇਸ਼ਨ। ਉਹਦੀ ਰੈਂਕਿੰਗ ਕੱਢੀ ਗਈ ਆ, ਉਹਦੇ ਵਿੱਚ ਟੌਪ ਪੱਚੀ ਖਿਡਾਰੀ ਚੁਣੇ ਗਏ ਆ ਜੀ। ਕਿਹੜੇ ਖੇਤਰ ਦੇ ਵਿੱਚ? ਵੂਮੈਨ ਦੇ ਵਿੱਚ, ਵੂਮੈਨ ਕੈਟਾਗਰੀ ਦੇ ਵਿੱਚ ਟੌਪ ਦੇ ਪੱਚੀ ਖਿਡਾਰੀ ਚੁਣੇ ਗਏ ਆ। ਉਹ ਪੱਚੀ ਖਿਡਾਰੀਆਂ ਦੇ ਵਿੱਚੋਂ ਸਿਰਫ ਇੱਕ ਔਰਤ ਹੈ ਜਿਹੜੀ ਇੰਡੀਅਨ ਹੈਗੀ। ਉਹਦਾ ਨਾਮ ਕੀ ਹੈ ਜੀ? ਆਪਾਂ ਤੋਂ ਇਹੀ ਪੁੱਛ ਰਹੇ ਨੇ। ਉਹਦਾ ਨਾਮ ਹੈਗਾ ਜੀ ਮਨਿਕਾ ਬੱਤਰਾ। ਉਹਦਾ ਨਾਮ ਹੈਗਾ ਜੀ ਮਨਿਕਾ ਬੱਤਰਾ। ਸੋ ਤੋਂ ਪੁੱਛਿਆ ਜਾ ਸਕਦਾ ਕਿ ਮਨਿਕਾ ਬੱਤਰਾ ਕਿੱਥੋਂ ਦੀ ਰਹਿਣ ਵਾਲੀ ਹੈ ਜੀ? ਤੁਸੀਂ ਕਹਿ ਦੇਣਾ ਜੀ ਇਹ ਦਿੱਲੀ ਦੀ ਰਹਿਣ ਵਾਲੀ ਹੈ, ਠੀਕ ਹੈ ਜੀ। ਤੇ ਦੂਸਰੀ ਗੱਲ ਆਪਾਂ ਤੋਂ ਪੁੱਛਿਆ ਜਾ ਸਕਦਾ ਗਾ I T T F the headquarter. ਇਹਦਾ ਹੈੱਡਕੁਆਟਰ ਵੀ ਪੁੱਛਿਆ ਜਾ ਸਕਦਾ। ਹੈੱਡਕੁਆਟਰ ਭਾਈ ਇਹਦਾ ਸਵਿਟਜ਼ਰਲੈਂਡ ਦੇ ਵਿੱਚ ਇੱਕ ਸ਼ਹਿਰ ਪੈਂਦਾ ਲੋਸਾਨੇ, ਉੱਥੇ ਦਾ ਹੈੱਡਕੁਆਟਰ ਹੈਗਾ, ਠੀਕ ਹੈ ਜੀ। ਤੇ ਇਹਦਾ ਜਿਹੜਾ ਚੇਅਰਮੈਨ ਹੈਗਾ ਉਹ ਕੌਣ ਹੈ ਜੀ? ਉਹ ਹੈਗਾ ਜੀ ਪੀਟਰਾ। ਸਾਰਾ ਨਾਂ ਯਾਦ ਕਰਨ ਦੀ ਲੋੜ ਨਹੀਂ, ਪੀਟਰਾ ਸ਼ੌਰਲਿੰਗ ਆ, ਤੁਸੀਂ ਪੀਟਰਾ ਯਾਦ ਕਰ ਲਓ। ਦੂਸਰੀ ਗੱਲ ਮਨਿਕਾ ਬੱਤਰਾ ਰਾਜੇ ਨੂੰ ਮੇਜਰ ਧਿਆਨ ਮੇਜਰ ਧਿਆਨ ਚੰਦ ਖੇਲ ਰਤਨ ਅਵਾਰਡ ਵੀ ਮਿਲ ਚੁੱਕਿਆ ਹੈਗਾ ਦੋ ਹਜ਼ਾਰ ਵੀਹ ਦੇ ਵਿੱਚ, ਤੇ ਦੋ ਹਜ਼ਾਰ ਅਠਾਰਾਂ ਦੇ ਵਿੱਚ ਇਹਨੂੰ ਇੱਕ ਅਵਾਰਡ ਹੋਰ ਮਿਲਿਆ ਜੀ, ਕਿਹੜਾ? ਅਰਜੁਨ ਅਵਾਰਡ, ਠੀਕ ਹੈ ਜੀ। ਇਹ ਦੋਨੇ ਦੋਨੇ ਨਾਲ ਨਾਲ ਲੈ ਕੇ ਚੱਲਣੇ ਆ ਆਪਾਂ, ਠੀਕ ਹੈ ਜੀ। ਚਲੋ ਚੱਲਦੇ ਹਾਂ ਅਗਲੇ ਪ੍ਰਸ਼ਨ ਤੇ। ਬਾਕੀ ਇਹ ਲਿਖਿਆ ਹੋਇਆ ਰਾਜੇ, ਇੱਕ ਵਾਰੀ ਦੇਖ ਲਓ। ਐਸਟੈਬਲਿਸ਼ ਹੋਈ ਸੀ ਉੱਨੀ ਸੌ ਛੱਬੀ ਦੇ ਵਿੱਚ I T T F, ਲੁਸਾਨੇ ਦੇ ਸਵਿਟਜ਼ਰਲੈਂਡ ਦੇ ਵਿੱਚ, ਸਵਿਟਜ਼ਰਲੈਂਡ ਦੇ ਲੁਸਾਨੇ ਦੇ ਵਿੱਚ ਇਹਦਾ ਹੈੱਡਕੁਆਟਰ ਹੈਗਾ।
ਇਸ ਤੋਂ ਬਾਅਦ ਚੱਲਦੇ ਜੀ ਆਪਾਂ ਅਗਲੇ ਪ੍ਰਸ਼ਨ ਤੇ। ਅਗਲੇ ਪ੍ਰਸ਼ਨ ਦੇ ਵਿੱਚ ਕਹਿੰਦੇ ਜੀ ਰਸਕਿਨ ਬੌਂਡ, ਤੁਸੀਂ ਰਸਕਿਨ ਬੌਂਡ ਦਾ ਨਾਂ ਸੁਣਿਆ ਹੋਣਾ ਰਾਜੇ। ਇਹਨੂੰ ਕੀ ਕਰਿਆ ਗਿਆ ਹੈਗਾ? ਰਸਕਿਨ ਬੌਂਡ ਨੂੰ ਸਾਹਿਤ ਅਕਾਦਮੀ ਫੈਲੋਸ਼ਿਪ ਦੇ ਨਾਲ ਸਨਮਾਨਿਤ ਕੀਤਾ ਗਿਆ ਹੈਗਾ। ਰਸਕਿਨ ਬੌਂਡ ਕਿਸ ਭਾਸ਼ਾ ਦੇ ਲੇਖਕ ਹਨ? ਤਾਂ ਭਾਈ ਸਾਹਿਬ ਰਸਕਿਨ ਬੌਂਡ ਆ ਜਿਹੜੇ, ਇਹ ਕਿਹੜੀ ਭਾਸ਼ਾ ਦੇ ਆ ਜੀ? ਇਹ ਇੰਗਲਿਸ਼ ਭਾਸ਼ਾ ਦੇ ਆ ਜੀ, ਇੰਗਲਿਸ਼ ਭਾਸ਼ਾ ਦੇ ਆ। ਜਨਮ ਕਿੱਥੇ ਹੋਇਆ ਇਹਨਾਂ ਦਾ? ਹਿਮਾਚਲ 'ਚ ਜਨਮ ਹੋਇਆ ਜੀ, ਹਿਮਾਚਲ ਪ੍ਰਦੇਸ਼ ਦੇ ਵਿੱਚ ਇਹਨਾਂ ਦਾ ਜਨਮ ਹੋਇਆ ਹੈਗਾ। ਅਤੇ ਇੰਪੋਰਟੈਂਟ ਬੁੱਕਸ ਇਹਨਾਂ ਦੀਆਂ ਬਹੁਤ ਜ਼ਿਆਦਾ ਆ, ਕਿਉਂਕਿ ਪੇਪਰ ਦੇ ਵਿੱਚ ਇੱਕ ਤਾਂ ਸਲਮਾਨ ਰਸ਼ਦੀ ਹੋ ਗਿਆ, ਇੱਕ ਸਲਮਾਨ ਰਸ਼ਦੀ ਹੋ ਗਿਆ, ਇੱਕ ਹੋ ਗਿਆ ਰਸਕਿਨ ਬੌਂਡ। ਇਹਨਾਂ ਦੀਆਂ ਬੁੱਕਾਂ ਕੋਈ ਮਰਜ਼ੀ ਪੇਪਰ ਹੋਵੇ, ਹਰੇਕ ਪੇਪਰ ਦੇ ਵਿੱਚ ਇਹਨਾਂ ਦੀਆਂ ਬੁੱਕਸਾਂ ਨੂੰ ਪੁੱਛਿਆ ਹੀ ਜਾਂਦਾ ਗਾ। ਕਿਹੜੀਆਂ ਕਿਹੜੀਆਂ ਬੁੱਕਸ ਆ ਜੀ ਇਹਨਾਂ ਦੀਆਂ, ਉਹ ਦੇਖ ਲਓ। The Room on the Roof, Over Trees Still Grow in Dehra, A Flight of Wagon, The Blue Umbrella, Granny's Tree Climbing, Angry River। ਇਹ ਇੱਕ, ਦੋ, ਤਿੰਨ, ਚਾਰ, ਪੰਜ, ਛੇ, ਛੇ ਇੰਪੋਰਟੈਂਟ ਆ ਲਿਖਿਆ ਤਾਂ ਇਹਨੇ ਕਾਫੀ ਆ, ਪਰ ਤੁਸੀਂ ਛੇ ਦੀਆਂ ਛੇ ਯਾਦ ਕਰ ਲਓ। ਇੰਗਲਿਸ਼ ਦਾ ਇਹ ਕਰੈਕਟਰ ਹੈਗਾ, ਇਹ ਵੀ ਗੱਲ ਯਾਦ ਰੱਖਣੀ ਹੈ, ਠੀਕ ਹੈ ਜੀ। ਸਾਰੀਆਂ ਯਾਦ ਹੋਣੀਆਂ ਚਾਹੀਦੀਆਂ। ਡਾਇਰੈਕਟ ਤਾਂ ਤੋਂ ਪੁੱਛਿਆ ਜਾ ਸਕਦਾ ਕਿ ਇਹਨਾਂ ਦੇ ਵਿੱਚੋਂ ਕਿਹਦੀ ਰਚਨਾ ਹੈਗੀ, ਠੀਕ ਹੈ ਜੀ। ਬਾਅਦ ਵਿੱਚ ਤੁਸੀਂ ਫਿਰ ਉੱਥੇ ਪੱਖਿਆਂ ਜਿਹਾ ਮੰਨੀ ਝਾਕੀ ਜਾਓਗੇ, ਤੁਹਾਨੂੰ ਤਾਂ ਕਰਾਇਆ ਨਹੀਂ ਸੀ ਜੀ, ਐਂ ਹੋ ਗਿਆ ਜੀ, ਫਿਰ ਮੁੜ ਕੇ ਔਖਾ ਹੋ ਜਾਂਦਾ, ਠੀਕ ਹੈ। ਇੱਕ ਇੱਕ ਨੰਬਰ ਸਹਾਈ ਆਪਾਂ ਨੂੰ ਪੇਪਰ ਦੇ ਵਿੱਚ ਜਾ ਕੇ। ਚਲੋ ਜੀ, ਕਹਿੰਦੇ ਇੰਡੀਆ ਦੀ ਜਿਹੜੀ ਚੈਸ ਗ੍ਰੈਂਡ ਮਾਸਟਰ ਹੋਈ ਹੈ, ਠੀਕ ਹੈ ਜੀ, ਪਚਾਸੀਵਾਂ ਗ੍ਰੈਂਡ ਮਾਸਟਰ ਕੌਣ ਬਣਿਆ ਜੀ ਆਪਣਾ? ਗ੍ਰੈਂਡ ਮਾਸਟਰ ਕੌਣ ਬਣਿਆ ਜੀ ਚੈਸ ਦੇ ਵਿੱਚ? ਚੈਸ ਦਾ ਮਤਲਬ ਹੁੰਦਾ ਸ਼ਤਰੰਜ। ਇਹ ਬਣਿਆ ਜੀ ਆਪਣਾ ਪੀ ਸ਼ਾਮਾਨੀ ਖਿਲਮ, ਠੀਕ ਹੈ ਜੀ, ਇਹ ਬਣਿਆਗਾ। ਤਾਂ ਤੁਸੀਂ ਐਂ ਯਾਦ ਕਰ ਲਿਓ, ਪਚਾਸੀ ਹੈ ਜਿਹੜਾ, ਇਹਦਾ ਪੰਜਾ ਬਣਾ ਲਿਓ, ਸ਼ਾਮ ਪੈਂਦਾ ਨਾ, ਸ਼ਾਮ ਯਾਦ ਕਰ ਲਿਓ ਇਕੱਲਾ। ਇਹ ਕਹਿੰਦੇ ਕਿਹੜੀ ਸਟੇਟ ਦੇ ਨਾਲ ਸੰਬੰਧਿਤ ਹੈਗਾ? ਤਾਂ ਇਹ ਸੰਬੰਧਿਤ ਹੈਗਾ ਜੀ ਤਾਮਿਲਨਾਡੂ ਦੇ ਨਾਲ। ਇੱਕ ਪ੍ਰਸ਼ਨ ਤੁਹਾਨੂੰ ਮੈਂ ਨਾਲ ਹੀ ਇਹਦੇ ਹੋਰ ਕਰਵਾ ਦਿੰਦਾ ਪੂਰਾ ਵਧੀਆ, ਜਿਹੜਾ ਇੱਕ ਨੰਬਰ ਦਾ ਤੁਹਾਨੂੰ ਉਹਦੇ ਚੋਂ ਵੀ ਪੇਪਰ 'ਚ ਮਿਲਦੇ ਫੁੱਲ ਚਾਂਸ ਹੈਗੇ। ਇੱਕ ਤੁਸੀਂ ਡੀ ਗੁਕੇਸ਼ ਦਾ ਨਾਂ ਸੁਣਿਆ ਹੋਣਾਗਾ, ਡੀ ਗੁਕੇਸ਼ ਦਾ ਨਾਮ ਸੁਣਿਆ ਹੋਣਾਗਾ। ਇਹਦਾ ਸੰਬੰਧ ਵੀ ਚੈਸ ਦੇ ਨਾਲ ਹੈ ਅਤੇ ਇਹ ਵੀ ਤਾਮਿਲਨਾਡੂ ਤੋਂ ਹੈ। ਇਹ ਦੋਨੇ ਮਸ਼ਹੂਰ ਹੈਗੇ, ਪੀ ਸ਼ਾਮ ਅਤੇ ਡੀ ਗੁਕੇਸ਼ ਦੋਨੇ ਮਸ਼ਹੂਰ ਆ ਅਤੇ ਦੋਨੇ ਤਾਮਿਲਨਾਡੂ ਦਾ ਅਤੇ ਦੋਨਾਂ ਦਾ ਸੰਬੰਧ ਹੀ ਚੈਸ ਗੇਮ ਦੇ ਨਾਲ ਹੈ, ਠੀਕ ਹੈ ਜੀ। ਇਸ ਤਰ੍ਹਾਂ ਤੁਸੀਂ ਕਰ ਲਓ, ਇਹਦਾ ਤੁਹਾਡਾ ਵਧੀਆ ਮਤਲਬ ਪੇਪਰ ਦੇ ਵਿੱਚ ਤੁਹਾਨੂੰ ਉਹ ਹੋ ਜਾਊਗਾ ਫਾਇਦਾ ਇਹਦਾ। ਹੁਣ ਕਹਿੰਦੇ ਜੀ ਇੱਕ ਮਾਊਂਟ ਈਬੂ ਵੋਲਕੈਨੋ, ਇਹ ਕੀ ਆ? ਵੋਲਕੈਨੋ ਕੀ ਹੁੰਦਾ ਜੀ? ਜਵਾਲਾਮੁਖੀ। ਇਹ ਜਵਾਲਾਮੁਖੀ ਇੱਕ ਕਹਿੰਦੇ ਫਟਿਆ, ਹੁਣ ਫਟਿਆ ਇਹ, ਤਾਂ ਇਹ ਕਿਹੜੇ ਦੇਸ਼ ਦੇ ਵਿੱਚ ਫਟਿਆ? ਪਹਿਲੀ ਗੱਲ ਤੁਹਾਨੂੰ ਦੱਸਣਾ ਚਾਹੁੰਦਾ ਕਿ ਸਭ ਤੋਂ ਵੱਧ ਮੁਸਲਮ ਮੁਸਲਮ ਕੈਟਾਗਰੀ ਦੇ ਲੋਕ ਅਤੇ ਸਭ ਤੋਂ ਜ਼ਿਆਦਾ ਜਿਹੜੇ ਆਪਣੇ ਜਵਾਲਾਮੁਖੀ ਹੈ, ਇਹ ਇੰਡੋਨੇਸ਼ੀਆ ਦੇ ਵਿੱਚ ਹੈ। ਤਾਂ ਇਹ ਵੀ ਭਾਈ ਇੰਡੋਨੇਸ਼ੀਆ ਦੇ ਵਿੱਚ ਹੈਗਾ, ਠੀਕ ਹੈ ਜੀ। ਇਹ ਵੀ ਕਿੱਥੇ ਹੈ? ਇੰਡੋਨੇਸ਼ੀਆ ਦੇ ਵਿੱਚ ਹੈ। ਇੱਕ ਇਹ ਚੀਜ਼ ਹੈ। ਦੂਜੀ ਚੀਜ਼ ਇੱਕ ਤੁਹਾਨੂੰ ਮੈਂ ਨਾਲ ਇੱਕ ਆਪਸ਼ਨ ਪਈ ਹੈ ਤਾਂ ਕਰਕੇ ਯਾਦ ਕਰਵਾ ਦਿੰਦਾ। ਜਿਹੜਾ ਥਾਈਲੈਂਡ ਆ ਰਾਜੇ, ਇਹਦੇ ਵਿੱਚ ਆਪਣਾ ਬ੍ਰੈਂਡ ਐਂਬੈਸਡਰ ਲਾਇਆ ਹੈਗਾ ਸੋਨੂ ਸੂਦ ਨੂੰ।
ਪ੍ਰਸ਼ਨ ਆਊਗਾ ਤੁਹਾਨੂੰ ਅੱਗੇ ਜਾ ਕੇ, ਠੀਕ ਹੈ ਜੀ। ਮੈਂ ਇੱਕ ਵਾਰੀ ਵੈਸੇ ਕਰਵਾਤਾ, ਯਾਦ ਆ ਗਿਆ ਮੇਰੇ, ਠੀਕ ਹੈ ਜੀ। ਚਲੋ, ਤੇ ਇੱਕ ਨਾ ਆਪਣੇ ਇੰਪੋਰਟੈਂਟ ਵਲਕੈਨੋ ਬਾਰੇ ਜਿੰਨੇ ਵੀ ਹੁਣ ਤੁਸੀਂ ਜੇਕਰ ਤੁਸੀਂ ਕੋਈ ਵੀ ਪੇਪਰ ਚੱਕ ਲਓ, ਚਾਹੇ ਐਸ ਐਸ ਸੀ ਦਾ ਚੱਕ ਲਓ, ਚਾਹੇ ਕੋਈ ਮਰਜ਼ੀ ਚੱਕ ਲਓ, ਹੈ ਨਾ, ਪੁਰਾਣੇ ਤੋਂ ਪੁਰਾਣਾ ਚੱਕ ਲਓ, ਤਾਂ ਉਹਦੇ ਵਿੱਚ ਅੱਜ ਤੱਕ ਤੁਹਾਨੂੰ ਆਹ ਵਲਕੈਨੋ ਤੋਂ ਵੱਧ ਪ੍ਰਸ਼ਨ ਨਹੀਂ ਪੁੱਛਿਆ ਗਿਆ, ਠੀਕ ਹੈ ਜੀ। ਸੋ ਤੋਂ ਪੁੱਛਿਆ ਗਿਆ ਹੈਗਾ ਪੇਪਰਾਂ ਦੇ ਵਿੱਚ ਕਿ ਮਾਊਂਟ ਐਟਨਾ ਤੇ ਸਟ੍ਰੋਮਬੋਲੀ ਇਹ ਦੋਵੇਂ ਅਲੱਗ-ਅਲੱਗ ਹੈ ਜੀ, ਇੱਕ ਨਾਮ ਨਾਲ ਮਿਕਸ ਕਰ ਦਿਓ ਕਿ ਐਟਨਾ ਤੇ ਸਟ੍ਰੋਮਬੋਲੀ ਇਕੱਠੇ ਇਕੱਠੇ ਹੈ, ਅਲੱਗ-ਅਲੱਗ ਹੈ ਦੋਨੇ ਇਹ। ਤੇ ਇਹ ਇਟਲੀ ਸ਼ਹਿਰ ਦੇ ਵਿੱਚ ਹੈ ਜੀ, ਇਟਲੀ ਦੇ ਵਿੱਚ ਹੈ, ਇਟਲੀ ਦੇਸ਼ ਦੇ ਵਿੱਚ। ਇੱਕ ਤੁਸੀਂ ਸੁਣਿਆ ਹੋਣਾਗਾ ਮਾਊਂਟ ਮੇਰਾਪੀ, ਇਹ ਵੀ ਇੰਡੋਨੇਸ਼ੀਆ ਦੇ ਵਿੱਚ ਹੈ। ਜਿਹੜਾ ਆਪਾਂ ਆਪਸ਼ਨ ਦੇ ਵਿੱਚ ਡਿਸਕਸ਼ਨ ਕੀਤਾ ਗਿਆ ਪ੍ਰਸ਼ਨ ਦੇ ਵਿੱਚ ਮਾਊਂਟ ਏਬੂ, ਉਹ ਵੀ ਇੰਡੋਨੇਸ਼ੀਆ ਦੇ ਵਿੱਚ ਹੈ। ਇੱਕ ਤੁਸੀਂ ਸੁਣਿਆ ਹੋਣਾਗਾ ਮਾਊਂਟ ਫੂਜੀ, ਇਹ ਜਾਪਾਨ ਦੇ ਵਿੱਚ ਹੈ। ਇੱਕ ਮਾਊਂਟ ਸੁਣਿਆ ਹੋਣਾ ਕਿਲਿਆ ਆ, ਇਹ ਯੂ ਐਸ ਏ ਦੇ ਵਿੱਚ ਹੈਗਾ। ਯੂ ਐਸ ਏ ਦਾ ਇੱਕ ਸ਼ਹਿਰ ਹੈਗਾ ਕਿਹੜਾ ਜੀ? ਹਵਾਈ, ਉੱਥੇ ਸਥਿਤ ਹੈਗਾ, ਠੀਕ ਹੈ ਜੀ। ਇਹਨਾਂ ਨੂੰ ਨਾਲ ਲੈ ਕੇ ਚੱਲਣਾ ਗਾ, ਕਿਸੇ ਵੀ ਚੀਜ਼ ਨੂੰ ਸਕਿੱਪ ਕਰਨ ਦੀ ਕੋਸ਼ਿਸ਼ ਨਹੀਂ ਕਰਨੀ ਤੁਸੀਂ। ਇਸ ਤੋਂ ਬਾਅਦ ਅਗਲੇ ਪ੍ਰਸ਼ਨ ਦੀ ਗੱਲ ਕਰਦੇ ਹਾਂ। ਕਹਿੰਦੇ ਜੀ ਸੱਤਵੇਂ ਪ੍ਰਸ਼ਨ ਦੇ ਵਿੱਚ ਕੀ ਕਹਿੰਦੇ ਜੀ? ਇੰਟਰਨੈਸ਼ਨਲ ਬੁੱਕਰ ਪ੍ਰਾਈਜ਼ ਮਿਲਿਆ ਦੋ ਹਜ਼ਾਰ ਚੌਵੀ ਦਾ, ਕਿਹੜੀ ਬੁੱਕ ਵਾਸਤੇ ਮਿਲਿਆ ਜੀ? ਕੈਰਸ ਵਾਸਤੇ ਮਿਲਿਆ ਹੈਗਾ। ਕਿਹਨੂੰ ਮਿਲਿਆ ਇਹ ਪੁੱਛਿਆ ਜਾ ਰਿਹਾ ਜੀ। ਇਹ ਮਿਲਿਆ ਆਪਣੀ ਸੀ ਨੰਬਰ ਆਪਸ਼ਨ ਨੂੰ, ਜੈਨੀ ਐਰਪੈਨਵੈਕ ਨੂੰ ਮਿਲਿਆ ਹੈਗਾ। ਇਹ ਗੱਲ ਯਾਦ ਰੱਖਣੀ ਹੈ। ਹੁਣ ਦੇਖੋ ਜੀ, ਦੋ ਹਜ਼ਾਰ ਚੌਵੀ ਦਾ ਤਾਂ ਆਪਾਂ ਤੋਂ ਪੁੱਛ ਰਹੇ ਆ, ਠੀਕ ਹੈ ਜੀ, ਦੋ ਹਜ਼ਾਰ ਚੌਵੀ ਦਾ ਤਾਂ ਆਪਾਂ ਤੋਂ ਪੁੱਛ ਹੀ ਰਹੇ ਆ ਇਹ ਕਿ ਕਿਹਨੂੰ ਮਿਲਿਆ ਗਾ। ਇਹ ਰਾਜੇ ਅਸਲ ਦੇ ਵਿੱਚ ਇਹ ਦੋ ਜਣਿਆਂ ਦਾ ਨਾਮ ਹੁੰਦਾ ਗਾ, ਤੁਹਾਨੂੰ ਦੱਸਦਾ। ਜਿਵੇਂ ਹੁਣ ਇੱਕ ਤਾਂ ਹੋ ਗਿਆ ਜੀ ਜੈਨੀ, ਇੱਕ ਨਾ ਟਰਾਂਸਲੇਟਰ ਹੁੰਦਾ ਨਾਲ, ਉਹ ਟਰਾਂਸਲੇਟਰ ਦਾ ਨਾਮ ਕੀ ਹੈ ਲਿਖ ਲਓ, ਟਰਾਂਸਲੇਟਰ ਦਾ ਨਾਮ ਹੈਗਾ ਮਾਈਕਲ, ਠੀਕ ਹੈ ਜੀ। ਇਹ ਗੱਲ ਯਾਦ ਕਰ ਲਓ। ਹੁਣ ਦੋ ਹਜ਼ਾਰ ਚੌਵੀ ਦਾ ਤਾਂ ਆਪਾਂ ਤੋਂ ਪੁੱਛਣਗੇ ਪੁੱਛਣਗੇ ਸਾਰੇ ਬੱਚਿਆਂ ਨੂੰ ਪਤਾ, ਪਰ ਉਹਨੇ ਪੇਪਰ 'ਚ ਪੁੱਛਣਾ ਕੀ ਹੈ? ਦੋ ਹਜ਼ਾਰ ਤੇਈ ਦਾ। ਦੋ ਹਜ਼ਾਰ ਤੇਈ ਦਾ ਕਿਹਨੇ ਜਿੱਤਿਆ ਜੀ? ਦੋ ਹਜ਼ਾਰ ਤੇਈ ਦਾ ਜਿੱਤਿਆ ਹੈਗਾ ਟਾਈਮ ਸ਼ਟਲਰ ਨੇ। ਕਿਹਨੇ ਲਿਖਿਆ ਜੀ ਇਹ? ਲੇਖਕ ਕੌਣ ਹੈ ਇਹਦਾ? ਜੋਰਜੀ ਗੋਸਪੋਡੀਨੋਵ। ਇਹ ਟਰਾਂਸਲੇਟਰ ਕੌਣ ਹੈ? ਐਂਜਲਾ ਰੋਡਾਲੇ। ਓਕੇ ਜੀ, ਇਹ ਗੱਲ ਯਾਦ ਰੱਖਣੀ ਹੈ। ਦੂਜੀ ਗੱਲ ਯਾਦ ਰੱਖ ਲਓ, ਇੰਟਰਨੈਸ਼ਨਲ ਬੁੱਕਰ ਪ੍ਰਾਈਜ਼ ਸ਼ੁਰੂ ਕਦੋਂ ਕੀਤੇ ਸੀ? ਇਹ ਦੋ ਹਜ਼ਾਰ ਪੰਜ ਦੇ ਵਿੱਚ ਸ਼ੁਰੂ ਕੀਤੇ ਸੀ ਤੇ ਇਹਦੇ ਵਿੱਚ ਜਿਹੜੀ ਰਾਸ਼ੀ ਦਿੱਤੀ ਜਾਂਦੀ ਹੈ ਜੀ, ਉਹ ਦਿੱਤੀ ਜਾਂਦੀ ਹੈ ਪੰਜਾਹ ਹਜ਼ਾਰ ਪਾਉਂਡ, ਠੀਕ ਹੈ ਜੀ। ਬਾਕੀ ਲੈਕਚਰ ਨੂੰ ਤੁਸੀਂ ਬਹੁਤ ਵਧੀਆ ਪਿਆਰ ਦੇ ਰਹੇ ਹੋ ਸਾਰੇ ਲੈਕਚਰ ਨੂੰ ਰਾਜੇ, ਉਹਦੇ ਵਾਸਤੇ ਤੁਹਾਡਾ ਧੰਨਵਾਦ। ਤੇ ਤੁਹਾਡੇ ਵਾਸਤੇ ਇੱਕ ਬਹੁਤ ਵਧੀਆ ਸੀਰੀਜ਼ ਲੈ ਕੇ ਆ ਰਿਹਾ ਮੈਂ YouTube ਦੇ ਉੱਪਰ ਵੀ, ਐਪ ਦੇ ਉੱਪਰ ਵੀ। ਇੱਕ ਤਾਂ ਤੁਹਾਡੇ ਵਾਸਤੇ ਪੰਜਾਬ ਜੀਕੇ ਦੇ ਪ੍ਰਸ਼ਨ ਲੈ ਕੇ ਆ ਰਿਹਾ ਮੈਂ YouTube ਦੇ ਉੱਪਰ, ਇੱਕ ਤੁਹਾਡੇ ਵਾਸਤੇ ਮੈਥ ਦੀਆਂ ਮੈਰਾਥਨ ਕਲਾਸਾਂ। ਮੈਰਾਥਨ ਕਲਾਸਾਂ ਉਹ ਕਿਵੇਂ? ਜਿਵੇਂ ਨੰਬਰ ਸਿਸਟਮ ਦੇ ਵਿੱਚ ਜਿਹੜੇ ਇੰਪੋਰਟੈਂਟ ਪ੍ਰਸ਼ਨ ਆਪਾਂ ਨੂੰ ਪਤਾ ਕਿ ਬਾਹਲੇ ਜ਼ਿਆਦਾ ਰਿਪੀਟ ਹੋਏ ਆ ਮੈਥ ਦੇ, ਜਿਵੇਂ ਨੰਬਰ ਸਿਸਟਮ ਹੋ ਗਿਆ, ਉਹਦੇ ਨਾਲ ਰਿਲੇਟਡ ਚੱਕ ਕੇ ਆਪਾਂ ਕਰਵਾਵਾਂਗੇ, ਐਲ ਸੀ ਐਮ ਦੇ ਕਰਵਾਵਾਂਗੇ, ਸਿੰਪਲੀਫਿਕੇਸ਼ਨ ਦੇ ਕਰਾਵਾਂਗੇ। ਇਸ ਤਰ੍ਹਾਂ ਤੁਹਾਡਾ ਮੈਂ ਕੰਪਲੀਟ ਕਰ ਦੇਣਾ ਮੈਥ, ਠੀਕ ਹੈ ਜੀ। ਤੇ ਟ੍ਰਿਕਸ ਦੇਖਿਓ ਤੁਸੀਂ ਮੇਰੀਆਂ, ਕੋਈ ਤਰੀਕ ਕਿਸੇ ਬੱਚੇ ਨੇ ਕੋਈ ਫਾਰਮੂਲਾ ਨਹੀਂ ਲਾਉਣਾ, ਡਾਇਰੈਕਟ ਜਦੋਂ ਆਪਣਾ ਲੈਕਚਰ ਖਤਮ ਹੋਇਆ ਕਰੋ ਡਾਇਰੈਕਟ ਸਵਾਲ ਕੱਢਿਆ ਕਰੋਗੇ ਤੁਸੀਂ, ਠੀਕ ਹੈ ਜੀ। ਚਲੋ ਇਸ ਤੋਂ ਬਾਅਦ ਚੱਲਦੇ ਆਪਾਂ ਅਗਲੇ ਪ੍ਰਸ਼ਨ ਤੇ। ਅਗਲੇ ਪ੍ਰਸ਼ਨ ਦੇ ਵਿੱਚ ਕਹਿੰਦੇ ਜੀ ਸਤੱਤਰਵਾਂ ਕੇਨਸ ਫਿਲਮ ਫੈਸਟੀਵਲ, ਸਤੱਤਰਵਾਂ ਜਿਹੜਾ ਕੇਨਸ ਫਿਲਮ ਫੈਸਟੀਵਲ ਹੋਇਆਗਾ, ਠੀਕ ਹੈ ਜੀ, ਉਹਦੇ ਵਿੱਚ ਆਹ ਅਵਾਰਡ ਦਿੱਤਾ ਗਿਆ ਇੱਕ ਜੀ। ਇਹ ਅਵਾਰਡ ਦਾ ਨਾਮ ਕੀ ਹੈ ਜੀ? ਲਾ ਸਨੇਫ ਅਵਾਰਡ। ਇਹ ਕਿਹੜੀ ਇੰਡੀਅਨ ਫਿਲਮ ਨੂੰ ਮਿਲਿਆਗਾ? ਦੋ ਹਜ਼ਾਰ ਚੌਵੀ ਦੇ ਵਿੱਚ ਕਾਫੀ ਚਰਚਾ ਦੇ ਵਿੱਚ ਰਹੀ ਸੀ ਇਹ ਫਿਲਮ। ਇਹ ਹੈਗੀ ਜੀ Sunflower Were the First Ones to Know। ਹੁਣ ਪਲੀਜ਼ ਕੋਈ ਬੱਚਾ ਇਹ ਨਾ ਕਹਿ ਦਿਓ ਜੀ ਇਹਦਾ ਨਾਮ ਮੈਨੂੰ ਪੰਜਾਬੀ 'ਚ ਦੱਸ ਦਿਓ, ਠੀਕ ਹੈ ਜੀ। ਕੋਈ ਚੁੱਪ ਰਹਿਣਾ ਕਹਿ ਦਿਓ ਕਿ ਮੈਨੂੰ ਪੰਜਾਬੀ 'ਚ ਨਾ ਦੱਸ ਦਿਓ, ਪੰਜਾਬੀ 'ਚ ਨਹੀਂ ਇੰਗਲਿਸ਼ 'ਚ ਯਾਦ ਕਰਨਾ ਪਊਗਾ। ਇਸ ਤੋਂ ਬਾਅਦ ਅਗਲੇ ਪ੍ਰਸ਼ਨ ਦੀ ਗੱਲ ਕਰਦੇ ਹਾਂ। ਕਹਿੰਦੇ ਜੀ ਇੱਕ ਸਾਈਕਲੋਨ ਹੁੰਦਾ ਕਿ ਚੱਕਰਵਾਤ ਜਾਂ ਤੂਫਾਨ, ਕੁਛ ਮਰਜ਼ੀ ਨਾਂ ਲੈ ਦਿਓ ਇਹਦਾ, ਜਿਹਦਾ ਨਾਮ ਹੈਗਾ ਰੈਮਲ, ਠੀਕ ਹੈ ਜੀ। ਬੰਗਾਲ ਦੀ ਖਾੜੀ ਵਿੱਚ ਆਏ ਚੱਕਰਵਾਤ ਨੂੰ ਕਿਸ ਦੇਸ਼ ਨੇ ਰੈਂਬਲ ਦਾ ਨਾਮ ਦਿੱਤਾ ਗਾ? ਠੀਕ ਹੈ ਜੀ, ਰੈਂਬਲ ਦਾ ਨਾਮ ਦਿੱਤਾ ਗਾ। ਇੱਥੇ ਰਾਜੇ ਆਪਸ਼ਨ ਦੇ ਵਿੱਚ ਗਲਤ ਲਿਖੀ ਹੋਈ ਹੈ ਇੱਥੇ ਨਾ ਮੇਰੇ ਹਿਸਾਬ 'ਤੇ ਆਪਸ਼ਨ ਨਾ, ਹਾਂ ਮੈਨੂੰ ਪਹਿਲਾਂ ਪਤਾ ਸੀ, ਬੰਗਲਾਦੇਸ਼ ਨਹੀਂ ਆਊਗਾ। ਦੇਖੋ ਤੂਫਾਨ ਤਾਂ ਇਹ ਆਇਆ ਬੰਗਲਾਦੇਸ਼ ਦੇ ਵਿੱਚ, ਪਰ ਜਿਹੜਾ ਨੂੰ ਨਾਂ ਦਿੱਤਾ ਇਹ ਓਮਾਨ ਨੇ ਨਾਮ ਦਿੱਤਾ ਗਾ, ਠੀਕ ਹੈ ਜੀ, ਓਮਾਨ ਨੇ ਨਾਮ ਦਿੱਤਾ ਗਾ। ਰੈਂਬਲ ਦਾ ਮਤਲਬ ਕੀ ਹੁੰਦਾ? ਇਹਦਾ ਮਤਲਬ ਹੁੰਦਾ ਗਾ ਸੈਂਡ, ਮਿੱਟੀ ਤੋਂ ਕੱਢਿਆ ਗਿਆ ਇਹ ਸ਼ਬਦ, ਠੀਕ ਹੈ ਜੀ। ਅਤੇ ਆਇਆ ਕਿੱਥੇ ਆ? ਇੱਥੋਂ ਤੋਂ ਇਹ ਵੀ ਪੁੱਛਿਆ ਜਾ ਸਕਦਾ ਕਿ ਜਿਹੜਾ ਸਾਈਕਲੋਨ ਆ ਇਹ ਆਇਆ ਕਿੱਥੇ ਆ? ਬੇ ਆਫ ਬੰਗਾਲ ਦੇ ਵਿੱਚ ਆਇਆ ਜੀ। ਬੇ ਆਫ ਬੰਗਾਲ ਤੋਂ ਲੈ ਕੇ, ਬੰਗਾਲ ਦੀ ਖਾੜੀ ਤੋਂ ਲੈ ਕੇ ਇਹ ਆਪਣੇ ਵੈਸਟ ਬੰਗਾਲ ਤੱਕ ਆਇਆ ਜੀ, ਪੱਛਮੀ ਬੰਗਾਲ ਤੱਕ, ਉੱਥੋਂ ਤੱਕ ਆਇਆ ਹੈਗਾ। ਪਹਿਲਾ ਪ੍ਰਸ਼ਨ ਇਹ ਪੁੱਛਿਆ ਜਾਊਗਾ ਕਿ ਆਇਆ ਕਿੱਥੇ? ਬੇ ਆਫ ਬੰਗਾਲ ਦੇ ਵਿੱਚ ਆਇਆ ਸਾਈਕਲੋਨ ਰੈਂਬਲ। ਦੂਜਾ ਰੈਂਬਲ ਨੂੰ ਰੈਂਬਲ ਦਾ ਨਾਮ ਕਿਹਨੇ ਦਿੱਤਾ ਹੈਗਾ? ਆਪਣੇ ਓਮਾਨ ਦੇਸ਼ ਨੇ, ਠੀਕ ਹੈ ਜੀ। ਰੈਂਬਲ ਦਾ ਨਾਮ ਕੀ ਹੈਗਾ? ਅਸਲ ਦੇ ਵਿੱਚ ਰੈਂਬਲ ਸ਼ਬਦ ਦਾ ਮਤਲਬ ਕੀ ਹੈਗਾ? ਸੈਂਡ, ਠੀਕ ਹੈ ਜੀ। ਚਲੋ ਇਹ ਤੁਹਾਨੂੰ ਆਪਸ਼ਨ ਦੇ ਵਿੱਚ ਠੀਕ ਕਰ ਦਿੰਦੇ ਹੁੰਦੇ ਅਸੀਂ, ਠੀਕ ਹੈ ਜੀ। ਪਿਛਲੀ ਵੀ ਠੀਕ ਕਰੇ, ਇਹ ਵੀ ਕਰ ਦਾਂਗੇ। ਇਸ ਤੋਂ ਬਾਅਦ ਸਾਗਾ ਦਵਾ ਇੱਕ ਫੈਸਟੀਵਲ, ਇਹ ਇਹ ਫੈਸਟੀਵਲ ਤੋਂ ਦੋ ਪ੍ਰਸ਼ਨ ਪੱਕੇ ਹੀ ਬਣਦੇ ਆ। ਪਹਿਲਾਂ ਤਾਂ ਇਹ ਪੁੱਛਿਆ ਜਾਂਦਾ ਕਿ ਇਹ ਫੈਸਟੀਵਲ ਹੁੰਦਾ ਕਿੱਥੇ ਹੈ, ਦੂਜਾ ਇਹ ਕਿਹੜੇ ਧਰਮ ਦੇ ਨਾਲ ਸੰਬੰਧਿਤ ਆ। ਤਾਂ ਜਿਹੜੇ ਧਰਮ ਨਾਲ ਸੰਬੰਧਿਤ ਆ ਉਹ ਆਨਸਰ ਤੁਹਾਡਾ ਆਪਸ਼ਨ ਦੇ ਵਿੱਚ ਹੀ ਪਿਆ ਭਾਈ ਸਾਹਿਬ। ਜਿਹੜਾ ਸਾਗਾ ਦਵਾ ਫੈਸਟੀਵਲ ਹੈ ਬੁੱਧ ਧਰਮ ਦੇ ਨਾਲ ਸੰਬੰਧਿਤ ਹੈਗਾ। ਦੂਜਾ ਯਾਦ ਕਰਨ ਦੀ ਟ੍ਰਿਕ ਵੀ ਦੱਸ ਦਿੰਦਾ, ਐਸ ਤੇ ਸਾਗਾ ਪੈਂਦਾ ਤੇ ਐਸ ਤੇ ਪੈਂਦਾ ਸਿੱਕਮ, ਠੀਕ ਹੈ ਜੀ, ਐਸ ਤੇ ਪੈਂਦਾ ਸਿੱਕਮ। ਅਤੇ ਜਿਹੜੀ ਰਾਜੇ ਇਹ ਸਿੱਕਮ ਸਟੇਟ ਆ, ਇਹਦੇ ਵਿੱਚ ਦੋ ਤਿਉਹਾਰ ਹੋਰ ਮਨਾਏ ਜਾਂਦੇ ਹੈਗੇ ਜਿਹੜੇ ਕਿ ਬੁੱਧ ਧਰਮ ਦੇ ਨਾਲ ਹੀ ਰਿਲੇਟਡ ਹੈਗੇ। ਕਿਹੜੇ ਕਿਹੜੇ ਜੀ? ਲੋਸਾਰ ਐਂਡ ਬੂਮਾਚੂ। ਇਹ ਵੀ ਫੈਸਟੀਵਲ ਦੋਨੋਂ, ਜੇ ਤੁਹਾਡੇ ਤੋਂ ਕੋਈ ਪੁੱਛਦਾ ਲੋਸਾਰ ਇਹ ਸਿੱਕਮ ਦੇ ਵਿੱਚ ਜਾਂ ਬੂਮਾਚੂ ਸਿੱਕਮ ਦੇ ਵਿੱਚ, ਦੋ ਪ੍ਰਸ਼ਨ ਤਾਂ ਇਹ ਬਣ ਸਕਦੇ ਆ ਤੁਹਾਡੇ ਤੋਂ ਕੋਈ ਡਾਇਰੈਕਟ ਪੁੱਛ ਸਕਦਾ ਕਿੱਥੇ ਮਨਾਇਆ ਜਾਂਦਾ। ਇੱਕ ਤੁਹਾਨੂੰ ਉਲਝਾਉਣ ਦੇ ਮਾਰੇ ਇਹ ਵੀ ਪੁੱਛ ਸਕਦੇ ਕਿਹੜੇ ਧਰਮ ਨਾਲ ਸੰਬੰਧਿਤ ਹੈ। ਇਹ ਦੋਨੇ ਹੀ ਤਿਉਹਾਰ ਬੁੱਧ ਧਰਮ ਨਾਲ ਸੰਬੰਧਿਤ ਹੈ ਤੇ ਸਾਗਾ ਦੇਵਾ ਵੀ ਬੁੱਧ ਧਰਮ ਨਾਲ ਸੰਬੰਧਿਤ ਹੈ ਜੀ, ਠੀਕ ਹੈ ਜੀ। ਚਲੋ ਇਸ ਤੋਂ ਬਾਅਦ ਚੱਲਦੇ ਆਪਾਂ ਅਗਲੇ ਪ੍ਰਸ਼ਨ ਤੇ। ਅਗਲੇ ਪ੍ਰਸ਼ਨ ਦੇ ਵਿੱਚ ਆਪਾਂ ਨੂੰ ਕੀ ਕਹਿ ਰਹੇ ਨੇ ਜੀ, ਉਹਦੇ ਬਾਰੇ ਗੱਲ ਕਰ ਲਈਏ। ਕਹਿੰਦੇ ਜੀ ਵਿਸ਼ਵ ਆਰਥਿਕ ਫੋਰਮ ਦੁਆਰਾ, ਵਰਲਡ ਇਕਨੋਮਿਕ ਫੋਰਮ ਦੁਆਰਾ ਜਾਰੀ ਕੀਤੇ ਗਏ ਯਾਤਰਾ ਅਤੇ ਸੈਰ ਸਪਾਟੇ ਮੁਕਾਬਲੇਬਾਜ਼ੀ ਸੂਚਾਂਕ ਦੋ ਹਜ਼ਾਰ ਚੌਵੀ ਦੇ ਵਿੱਚ ਭਾਰਤ ਦਾ ਕੀ ਦਰਜਾ, ਕਿ ਕਿੰਨੇ ਲੋਕ ਭਾਰਤ ਦੇ ਵਿੱਚ ਟੂਰਿਜ਼ਮ ਟੂਰ ਕਰਨ ਆਉਂਦੇ ਆ। ਜਿਵੇਂ ਅੰਗਰੇਜ਼ਾਂ, ਜੇਕਰ ਤੁਸੀਂ ਦੇਖੋ ਮੈਂ ਰਾਜਸਥਾਨ ਗਿਆ ਕਈ ਵਾਰੀ, ਠੀਕ ਹੈ, ਉੱਥੇ ਕਾਫੀ ਅੰਗਰੇਜ਼ ਹੁੰਦੇ, ਜੰਮੂ ਕਸ਼ਮੀਰ ਵਗੈਰਾ ਜਿਹੜੇ ਟੂਰਿਸਟ ਆਉਂਦੇ ਆਪਣੇ, ਉਸ ਹਿਸਾਬ 'ਤੇ ਕਿ ਕਿੰਨੇ ਕੁ ਜ਼ਿਆਦਾ ਟੂਰਿਸਟ ਆਪਣੇ ਇੰਡੀਆ ਦੇ ਵਿੱਚ ਆਉਂਦੇ, ਉਸ ਹਿਸਾਬ 'ਤੇ ਰੈਂਕਿੰਗ ਕੱਢੀ ਜਾਂਦੀ ਹੈ, ਠੀਕ ਹੈ ਜੀ। ਉਹ ਪਾਸਪੋਰਟਾਂ ਤੋਂ ਪਤਾ ਲੱਗ ਜਾਂਦਾ ਕਿ ਕਿਹੜੇ ਦੇਸ਼ ਦੇ ਜ਼ਿਆਦਾ ਵੀਜ਼ੇ ਲੱਗੇ ਆ, ਠੀਕ ਹੈ ਜੀ। ਤਾਂ ਉਹਦੇ ਵਿੱਚ ਆਪਣਾ ਰੈਂਕ ਵਧੀਆ ਜੀ, ਉਨਤਾਲੀਵਾਂ ਰੈਂਕ ਆਪਣਾ, ਠੀਕ ਹੈ ਜੀ, ਉਨਤਾਲੀਵਾਂ ਰੈਂਕ ਹੈ, ਗੱਲ ਯਾਦ ਰੱਖਣੀ ਹੈ। ਅਤੇ ਜੇਕਰ ਤੁਹਾਡੇ ਤੋਂ ਪੁੱਛ ਲਿਆ ਦੋ ਹਜ਼ਾਰ ਚੌਵੀ ਦਾ ਰੈਂਕ ਹੈ ਤਾਂ ਹੈ ਨਾ, ਦੋ ਹਜ਼ਾਰ ਚੌਵੀ ਦਾ ਇਹ, ਅਤੇ ਇਸ ਤੋਂ ਬਾਅਦ ਤੁਹਾਡੇ ਤੋਂ ਪੁੱਛ ਲਿਆ ਦੋ ਹਜ਼ਾਰ ਇੱਕੀ ਦੇ ਵਿੱਚ, ਤਾਂ ਇੱਕੀ ਦੇ ਵਿੱਚ ਆਪਣਾ ਰੈਂਕ ਹੈਗਾ ਸੀ ਚੁਰੰਜਵਾਂ। ਠੀਕ ਹੈ ਜੀ। ਅਤੇ ਟੌਪ 'ਤੇ ਕੌਣ ਰਿਹਾ ਜੀ ਦੋ ਹਜ਼ਾਰ ਚੌਵੀ ਦੇ ਵਿੱਚ? ਯੂ ਐਸ ਏ ਰਿਹਾ ਟੌਪ 'ਤੇ। ਇਸ ਤੋਂ ਬਾਅਦ ਅਗਲੇ ਪ੍ਰਸ਼ਨ ਦੇ ਵਿੱਚ ਕਹਿੰਦੇ ਜੀ ਬਿੱਲੀ ਜੀਨ ਕਿੰਗ ਕੱਪ ਦੋ ਹਜ਼ਾਰ ਚੌਵੀ ਦਾ ਟਾਈਟਲ ਇਹਨਾਂ ਦੇ ਵਿੱਚੋਂ ਕਿਹੜੀ ਟੀਮ ਨੇ ਜਿੱਤਿਆ ਜੀ? ਇਹ ਜਿੱਤਿਆ ਜੀ, ਦੇਖੋ ਦੋ ਟੀਮਾਂ ਦੇ ਵਿਚਕਾਰ ਹੋਇਆ ਮੈਚ, ਇੱਕ ਤਾਂ ਹੋਇਆ ਇਟਲੀ ਦੇ ਵਿਚਕਾਰ, ਇੱਕ ਹੋਇਆ ਸਲੋਵਾਕੀਆ ਦੇ ਵਿਚਕਾਰ। ਤਾਂ ਇਹਦੇ ਵਿੱਚ ਵਿਨਰ ਜਿਹੜੀ ਟੀਮ ਹੈਗੀ ਆ ਉਹ ਹੈਗੀ ਜੀ ਇਟਲੀ। ਠੀਕ ਹੈ ਜੀ, ਇਟਲੀ ਨੇ ਕਿਹਦੇ ਨਾਲ ਮੈਚ ਹੋਇਆ ਜੀ? ਸਲੋਵਾਕੀਆ, ਦੋ ਜ਼ੀਰੋ ਨਾਲ ਹਰਾਇਆ ਭਾਈ ਇਟਲੀ ਨੇ। ਠੀਕ ਹੈ ਜੀ, ਇਹ ਗੱਲ ਯਾਦ ਰੱਖਣੀ ਹੈ। ਚਲੋ ਜੀ, ਚੱਲਦੇ ਹਾਂ ਅਗਲੇ ਤੇ। ਅਗਲੇ ਪ੍ਰਸ਼ਨ ਦੇ ਵਿੱਚ ਕੀ ਕਹਿ ਰਹੇ ਨੇ? ਕਹਿੰਦੇ ਜੀ Khelo India Youth Game, Khelo India Para Games. Khelo India Youth Game, Khelo India Para Games ਦੇ ਵਿੱਚ ਜਿਹੜੇ ਡਿਜ਼ੇਬਿਲਿਟੀ ਨਾਲ ਜੂਝ ਰਹੇ ਆ, ਮਤਲਬ ਕੋਈ ਕਿਸੇ ਦੇ ਸਰੀਰ ਦੇ ਵਿੱਚ ਕੋਈ ਕਮੀ ਹੈ, ਜਿਵੇਂ ਆਪਾਂ ਅੰਗਹੀਨ ਕਹਿ ਦਿੰਦੇ ਹਾਂ, ਉਹਨਾਂ ਦੀਆਂ ਗੇਮਸ ਇਹ। ਠੀਕ ਹੈ ਜੀ, ਆਹ ਵੈਸੇ ਕਰਵਾਈਆਂ, ਦੋ ਗੇਮਾਂ ਕਰਵਾਈਆਂ ਜਾਂਦੀਆਂ, Khelo India Youth Games and Khelo India Para Games. ਇਹਨੂੰ ਦੋ ਹਜ਼ਾਰ ਪੱਚੀ ਦੇ ਵਿੱਚ ਹੋਣੀਆਂ ਇਹ। ਇਹਨੂੰ ਹੋਸਟ ਕੌਣ ਕਰੂਗਾ ਜੀ? ਤਾਂ ਹੋਸਟ ਇਹਨੂੰ ਕਰੂਗਾ ਜੀ ਬਿਹਾਰ। ਹੋਸਟ ਕੌਣ ਕਰੂਗਾ ਜੀ ਇਹਨੂੰ? ਬਿਹਾਰ ਕਰੂਗਾ। ਇਹ ਗੱਲ ਯਾਦ ਰੱਖਣੀ ਹੈ। ਥੱਲੇ ਕੋਈ ਲਿਖਿਆ ਹੋਇਆ ਇਨਫੋਰਮੇਸ਼ਨ ਲਿਖੀ ਨਹੀਂ ਹੋਈ, ਚਲੋ ਮੈਂ ਦੱਸ ਦਿੰਦਾ ਤੁਹਾਨੂੰ। ਜਿਹੜੀ ਖੇਲੋ ਇੰਡੀਆ ਯੂਥ ਗੇਮ ਹੈ ਜੀ, ਇਹਦਾ ਛੇਵਾਂ ਐਡੀਸ਼ਨ ਹੋ, ਸੌਰੀ ਸੌਰੀ ਸੱਤਵਾਂ ਐਡੀਸ਼ਨ ਹੋਊਗਾ। ਇਹਦਾ ਸੱਤਵਾਂ ਐਡੀਸ਼ਨ ਹੋਊਗਾ, ਇਹਦਾ ਇਸ ਵਾਰ ਸੈਕਿੰਡ ਐਡੀਸ਼ਨ ਹੋਊਗਾ। ਬਸ ਇੰਨੀ ਯਾਦ ਕਰ ਲਿਓ। ਠੀਕ ਹੈ ਜੀ, ਇਹਦਾ ਸੈਕਿੰਡ ਐਡੀਸ਼ਨ ਹੋਊਗਾ ਇਸ ਵਾਰ ਅਤੇ ਇਹਦਾ ਸੱਤਵਾਂ ਐਡੀਸ਼ਨ ਹੋਊਗਾ। ਐਡੀਸ਼ਨ ਤੋਂ ਵੀ ਡਾਇਰੈਕਟ ਪ੍ਰਸ਼ਨ ਆ ਜਾਂਦੇ ਆ। ਇਸ ਤੋਂ ਬਾਅਦ ਕਹਿੰਦੇ ਜੀ ਉਸਤੇ ਉਸਤਾਦ ਬਿਸਮਿੱਲਾ ਖਾਨ ਯੂਥ ਅਵਾਰਡ ਦਿੱਤਾ ਜਾਂਦਾ ਹੈਗਾ। ਠੀਕ ਹੈ ਜੀ, ਇਹ ਕਿਹੜੀ ਸੰਸਥਾ ਜਾਂ ਕਿਹੜੀ ਆਰਗੇਨਾਈਜੇਸ਼ਨ ਹੈ ਜਿਹੜੀ ਇਹ ਜਿਹੜੇ ਅਵਾਰਡ ਹੈ ਇਹ ਕੀ ਕਰਦੀ ਹੈ, ਦਿੰਦੀ ਹੈਗੀ? ਤਾਂ ਇਹ ਹੈਗੀ ਜੀ ਆਪਣੀ ਸੰਗੀਤ ਨਾਟਕ ਅਕੈਡਮੀ, ਇਹਦੇ ਦੁਆਰਾ ਰਾਜੇ ਇਹ ਅਵਾਰਡ ਆ ਜਿਹੜੇ ਇਹ ਦਿੱਤੇ ਜਾਂਦੇ ਆ। ਹੁਣ ਦੇਖੋ ਜੀ, ਇਹ ਅਵਾਰਡ ਤਾਂ ਦਿੱਤਾ ਗਿਆ ਦੋ ਹਜ਼ਾਰ ਚੌਵੀ ਦੇ ਵਿੱਚ, ਇਹ ਅਵਾਰਡ ਤਾਂ ਦਿੱਤਾ ਗਿਆ ਦੋ ਹਜ਼ਾਰ ਚੌਵੀ ਦੇ ਵਿੱਚ। ਠੀਕ ਹੈ ਜੀ, ਤਾਂ ਆਪਾਂ ਤੋਂ ਪੇਪਰ ਵਾਲਾ ਦੋ ਹਜ਼ਾਰ ਤੇਈ ਦਾ ਵੀ ਪੁੱਛ ਸਕਦਾ, ਦੋ ਹਜ਼ਾਰ ਬਾਈ ਦਾ ਵੀ ਪੁੱਛ ਸਕਦਾ ਹੈਗਾ। ਠੀਕ ਹੈ ਜੀ, ਦੋ ਹਜ਼ਾਰ ਤੇਈ ਦੇ ਵਿੱਚ ਮਿਲਿਆ ਲਕਸ਼ਮੀ ਨਾਰਾਇਣ ਨੂੰ, ਦੋ ਹਜ਼ਾਰ ਬਾਈ ਦੇ ਵਿੱਚ ਮਿਲਿਆ ਅਨੁਤਾਮਾ ਮੁਰਲਾ ਨੂੰ। ਠੀਕ ਹੈ, ਫੀਲਡ ਆਫ ਆਰਟ ਦੇ ਖੇਤਰ ਵਿੱਚ ਦਿੱਤੇ ਗਏ ਜੀ ਇਹ। ਤਾਂ ਇਹ ਆਏ ਪ੍ਰਸ਼ਨ ਬਣਦੇ, ਤੁਸੀਂ ਕਹਿੰਦੇ ਨੇ ਜੀ ਬਾਈ ਦੇ ਕਰੰਟ ਅਫੇਅਰ ਪਾਤੇ ਜੀ, ਉਹ ਆਏਂ ਪੈਂਦੇ ਆ ਬਾਈ ਦੇ, ਫਿਰ ਤੇਈ ਦੇ ਵੀ ਪੈ ਸਕਦੇ ਆ, ਬਾਈ ਦੇ ਵੀ ਪੈ ਸਕਦੇ ਆ। ਤਾਂ ਕਰਕੇ ਕਹਿਣਾ ਇਹ ਕਲਾਸਾਂ ਲਾ ਲਓ, ਪੇਡ ਵੇਚ ਵਾਲੀਆਂ ਕਲਾਸਾਂ ਤੁਹਾਨੂੰ ਮੈਂ ਫ੍ਰੀ ਪ੍ਰੋਵਾਈਡ ਕਰਵਾ ਰਿਹਾ, ਜੇ ਫਾਇਦਾ ਲੈਣਾ ਚਾਹੁੰਦੇ ਹੋ ਲੈ ਸਕਦੇ ਹੋ ਰਾਜੇ। ਦੇਖੋ ਮੈਨੂੰ ਤਾਂ ਕੋਈ ਫਰਕ ਨਹੀਂ ਪੈਣ ਲੱਗਿਆ, ਠੀਕ ਹੈ, ਮੇਰੇ ਜਿੰਨੇ ਬੱਚੇ ਪੜ੍ਹਨਗੇ ਤੁਹਾਡੀ ਫਾਇਦਾ ਗਾ। ਤਾਂ ਕਰਕੇ ਕਹਿੰਦਾ ਕਿ ਹੁਣ ਇੱਕ ਬੱਚੇ ਨੂੰ ਵੀ ਪੜ੍ਹਾਉਣਾ ਗਾ, ਹਜ਼ਾਰਾਂ ਨੂੰ ਵੀ ਪੜ੍ਹਾਉਣਾ, ਵੀਡੀਓ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਆ ਕਰੋ। ਚਲੋ ਜੀ, ਫਿਰ ਤੁਹਾਡੇ ਵਾਸਤੇ ਮੈਂ ਹੋਰ ਵੀ ਬਹੁਤ ਸਾਰੇ ਵਧੀਆ ਕੰਟੈਂਟ ਲੈ ਕੇ ਆਉਂਗਾ। ਯੂਨਾਈਟਿਡ ਨੈਸ਼ਨਲ, ਠੀਕ ਹੈ ਜੀ, ਉਹਨੇ ਕੀ ਕੀਤਾ ਰਾਜੇ? ਯੂਨਾਈਟਿਡ ਨੈਸ਼ਨਲ ਨੇ, ਸੰਯੁਕਤ ਰਾਸ਼ਟਰ ਕਹਿ ਦਿੰਦੇ ਆਪਾਂ ਇਹਨੂੰ, ਹੇਠ ਲਿਖਿਆਂ ਵਿੱਚੋਂ ਕਿਸ ਭਾਰਤੀ ਸੰਗੀਤਕਾਰ ਨੂੰ ਜਲਵਾਯੂ ਸਲਾਹਕਾਰ ਦਾ ਗਲੋਬਲ ਦੁਨੀਆ ਪੱਧਰ ਤੇ ਬ੍ਰਾਂਡ ਅੰਬੈਸਡਰ ਨਿਯੁਕਤ ਕਰਤਾ? ਇਹ ਕਰਤਾ ਜੀ ਸ਼ੁਭ ਨੂੰ। ਸ਼ੁਭ ਇੱਕ ਪੰਜਾਬੀ ਸਿੰਗਰ ਹੈ ਜੀ, ਇਹਨੂੰ ਕਰਤਾ। ਠੀਕ ਹੈ ਜੀ। ਇਹ ਫੈਸਲਾ ਕਿਹੜੇ 'ਚ ਲੈਤਾ ਗਿਆ ਜੀ? ਇਹ ਫੈਸਲਾ ਲੈਤਾ ਗਿਆ ਆਪਣੀ ਕੌਪ ਉਨੱਤੀ ਦੀ ਮੀਟਿੰਗ ਹੋਈ ਹੈ ਜੀ। ਕੌਪ ਉਨੱਤੀ ਦੀ ਮੀਟਿੰਗ ਕਿੱਥੇ ਹੋਈ ਹੈ ਜੀ? ਆਜ਼ਰਬੈਜਾਨ ਦੇ ਬਾਕੂ ਦੇ ਵਿੱਚ, ਆਜ਼ਰਬੈਜਾਨ ਦੇ ਬਾਕੂ ਦੇ ਵਿੱਚ ਹੋਈ ਹੈਗੀ। ਠੀਕ ਹੈ ਜੀ, ਇਹ ਗੱਲ ਯਾਦ ਰੱਖਿਆ। ਤੁਹਾਨੂੰ ਡਾਇਰੈਕਟ ਹੀ ਪੁੱਛਿਆ ਜਾ ਸਕਦਾ ਕਿ ਕੌਪ ਉਨੱਤੀ ਦੀ ਮੀਟਿੰਗ ਹੋਈ ਕਿੱਥੇ ਹੈ। ਕਹਿੰਦੇ ਜੀ ਸੰਯੁਕਤ ਰਾਸ਼ਟਰ ਦੁਆਰਾ ਵਿਸ਼ਵ ਸੈਰ ਸਪਾਟਾ ਸੰਗਠਨ ਦੁਆਰਾ ਭਾਰਤ ਦੇ ਕਿਹੜੇ ਪਿੰਡ ਨੂੰ ਸਰਬੋਤਮ ਸੈਰ ਸਪਾਟਾ ਪਿੰਡ ਅਪਗ੍ਰੇਡ ਪ੍ਰੋਗਰਾਮ ਚੁਣਿਆ ਗਿਆ ਹੈਗਾ? ਕੀ ਪਿੰਡ ਨੂੰ ਆਪਾਂ ਇੰਨਾ ਜ਼ਿਆਦਾ ਵਿਕਸਿਤ ਕਰਨਾ ਕਿ ਲੋਕ ਇੱਥੇ ਟੂਰਿਸਟ ਵਜੋਂ ਆਉਣ। ਇਸ ਤੋਂ ਪਹਿਲਾਂ ਤੁਹਾਨੂੰ ਰੈਂਕ ਦੱਸ ਚੁੱਕਿਆ, ਰੈਂਕ ਉਨਤਾਲੀਵਾਂ ਸੀਗਾ। ਠੀਕ ਹੈ, ਇਸ ਤੋਂ ਪਹਿਲਾਂ ਦੱਸ ਕੇ ਗਿਆ ਤੁਹਾਨੂੰ ਮੈਂ ਰੈਂਕ ਦੀ ਜਿੱਥੇ ਕੱਢਿਆ ਗਿਆ ਸੀ ਦੋ ਹਜ਼ਾਰ ਚੌਵੀ ਦਾ, ਅਤੇ ਦੋ ਹਜ਼ਾਰ ਇੱਕੀ ਦੇ ਵਿੱਚ ਰੈਂਕ ਚੁਰੰਜਵਾਂ ਸੀਗਾ। ਤਾਂ ਕਿਹੜਾ ਸੈਰ ਸਪਾਟੇ ਵਾਸਤੇ ਪਿੰਡ ਨੂੰ ਇੱਕ ਅਪਗ੍ਰੇਡ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ ਜਾਂ ਅਪਗ੍ਰੇਡ ਕਰਨਗੇ? ਇਹ ਭਾਈ ਹੈਗਾ ਗਾ ਪਿੰਡ ਛੱਤੀਸਗੜ੍ਹ ਦੇ ਵਿੱਚ ਇਹ ਪਿੰਡ। ਇਹ ਪਿੰਡ ਦਾ ਨਾਮ ਕੀ ਹੈ ਜੀ? ਇਹ ਪਿੰਡ ਦਾ ਨਾਮ ਹੈਗਾ ਗਾ ਧੁਰਵਾ ਡੇਰਾ, ਧੁਰਵਾ ਡੇਰਾ। ਕਲਾਈਮੇਟ ਚੇਂਜ ਪਰਫਾਰਮੈਂਸ ਇੰਡੈਕਸ ਦੇ ਵਿੱਚ ਆਪਣਾ ਕਿੰਨਵਾਂ ਰੈਂਕ ਹੈਗਾ? ਇਹਦੇ ਵਿੱਚ ਆਪਣਾ ਹੈਗਾ ਜੀ ਦਸਵਾਂ ਰੈਂਕ। ਠੀਕ ਹੈ ਜੀ, ਇਹ ਗੱਲ ਯਾਦ ਰੱਖਣੀ ਹੈ। ਅਤੇ ਦੋ ਹਜ਼ਾਰ ਚੌਵੀ ਦੇ ਵਿੱਚ ਆਪਣਾ ਇਹ ਕਿੰਨਵਾਂ, ਇਹ ਕਿੱਥੋਂ ਦਾ ਹੈ? ਪੱਚੀ ਦਾ, ਸੋਰੀ, ਹੈ ਨਾ, ਇਹ ਪੱਚੀ ਦਾ, ਇਹ ਪੱਚੀ ਦਾ ਹੈਗਾ, ਦਸਵਾਂ ਰੈਂਕ ਆ। ਦੋ ਹਜ਼ਾਰ ਚੌਵੀ ਦੇ ਵਿੱਚ ਆਪਣਾ ਸੱਤਵਾਂ ਰੈਂਕ ਸੀ। ਟੌਪ ਨਨ, ਟੌਪ ਨਨ ਦਾ ਮਤਲਬ ਕੀ ਹੈਗਾ ਕਿ ਪਹਿਲੇ, ਦੂਜੇ, ਤੀਜੇ ਨੰਬਰ, ਚੌਥੇ ਨੰਬਰ 'ਤੇ ਕੋਈ ਨਹੀਂ ਆਇਆ ਤੀਜੇ ਨੰਬਰ ਤੱਕ, ਚੌਥੇ ਨੰਬਰ 'ਤੇ ਸਿੱਧਾ ਡੈਨਮਾਰਕ ਆਇਆ। ਪਹਿਲੇ ਤਿੰਨ ਨੰਬਰ ਕੱਟੇ ਗਏ ਐਤਕੀ, ਕਿਉਂਕਿ ਇਹਨਾਂ ਨੂੰ ਗੋਲ ਦਿੱਤੇ ਜਾਂਦੇ ਹੁੰਦੇ ਕਿ ਭਾਈ ਤੁਹਾਨੂੰ ਸਤਾਰਾਂ ਗੋਲ ਦਿੱਤੇ, ਇਹ ਸਤਾਰਾਂ ਗੋਲਾਂ 'ਤੇ ਪੂਰਾ ਉਤਰਨਾ ਹੁੰਦਾ ਗਾ, ਤਾਂ ਉਸ ਹਿਸਾਬ 'ਤੇ ਉਹਨੂੰ ਰੈਂਕ ਦਿੱਤੀ ਜਾਂਦੀ ਹੈ। ਨਾ ਤਾਂ ਪਹਿਲੇ 'ਤੇ ਕੋਈ ਆ ਸਕਿਆ, ਨਾ ਦੂਜੇ 'ਤੇ ਆ ਸਕਿਆ, ਨਾ ਤੀਜੇ 'ਤੇ, ਸਿੱਧਾ ਚੌਥੇ 'ਤੇ ਆਇਆ ਡੈਨਮਾਰਕ ਵੀ ਐਤਕੀ। ਟੌਪ 'ਤੇ ਕੋਈ ਨਹੀਂ ਆਇਆ। ਦੋ ਹਜ਼ਾਰ ਚੌਵੀ ਦਾ ਰੈਂਕ ਇੰਡੀਆ ਦਾ ਸੱਤਵਾਂ ਸੀਗਾ, ਇਸ ਵਾਰ ਦਸਵਾਂ ਗਾ। ਤਾਂ ਇਹ ਵਧੀਆ ਗੱਲ ਨਹੀਂ ਹੈਗੀ ਜਿਹੜਾ ਰੈਂਕ ਆਪਣਾ ਵਧਿਆ ਹੈ ਕਿ ਜਿੰਨਾ ਰੈਂਕ ਘੱਟ ਹੋਊਗਾ ਉਨਾ ਉਹ ਸਹੀ ਹੁੰਦਾ ਗਾ। ਇਸ ਤੋਂ ਬਾਅਦ ਕਹਿੰਦੇ ਜੀ Women is Asian Hockey Championship ਦੋ ਹਜ਼ਾਰ ਚੌਵੀ ਦਾ ਟਾਈਟਲ ਕਿਹਨੇ ਜਿੱਤਿਆ ਹੈਗਾ ਜੀ? ਇਹ ਟਾਈਟਲ ਜਿੱਤਿਆ ਜੀ ਇੰਡੀਆ ਨੇ। ਠੀਕ ਹੈ ਜੀ, ਇਹ ਟਾਈਟਲ ਕਿਹਨੇ ਜਿੱਤਿਆ ਜੀ? ਇੰਡੀਆ ਨੇ ਜਿੱਤਿਆ। ਇਹ ਹੋਇਆ ਕਿੱਥੇ ਹੈ ਜੀ? ਹੈਲਡ ਕਿੱਥੇ ਹੋਈ ਹੈ ਇਹ? ਬਿਹਾਰ ਦੇ ਰਾਜਗ੍ਰਹਿ, ਠੀਕ ਹੈ ਜੀ। ਮਾਸਕੋਟ ਵੀ ਪੁੱਛਿਆ ਜਾ ਸਕਦਾ ਤੁਹਾਨੂੰ। ਮਾਸਕੋਟ ਹੁੰਦਾ ਕਿਸੇ ਵੀ ਚੀਜ਼ ਦਾ ਚਿੰਨ੍ਹ, ਜਿਵੇਂ ਆਪਣਾ ਲੋਗੋ ਤੁਹਾਨੂੰ ਥੱਲੇ ਸ਼ੋਅ ਹੋ ਰਿਹਾ ਹੈ, ਉਵੇਂ ਜਿਵੇਂ ਮਾਸਕੋਟ ਹੁੰਦਾਗਾ। ਮਾਸਕੋਟ ਹੈਗਾ ਗੁੜੀਆ। ਠੀਕ ਹੈ ਜੀ। ਦੋ ਹਜ਼ਾਰ ਤੇਈ ਦੇ ਵਿੱਚ ਕੌਣ ਜਿੱਤਿਆ ਸੀ? ਤਾਂ ਦੋ ਹਜ਼ਾਰ ਚੌਵੀ ਦੇ ਵਿੱਚ ਵੀ ਇੰਡੀਆ ਜਿੱਤਿਆ, ਦੋ ਹਜ਼ਾਰ ਤੇਈ ਦੇ ਵਿੱਚ ਵੀ ਇੰਡੀਆ ਹੀ ਜਿੱਤਿਆਗਾ। ਇਹ ਨਾ ਉਲਝੋ ਜੋ ਕਿ ਦੋ ਹਜ਼ਾਰ ਚੌਵੀ ਵਾਲੀ ਕਰਵਾਇਆ ਮਾਸਟਰ ਨੇ, ਤੇਈ ਵਾਲਾ ਕਰਾਇਆ ਨਹੀਂ। ਤੇਈ ਤੇ ਚੌਵੀ ਦਾ ਭਾਵੇਂ ਤੇ ਤੇਈ ਲਿਖਿਆ ਜੇ, ਭਾਵੇਂ ਤੇ ਚੌਵੀ ਲਿਖਿਆ ਜੇ, ਆਨਸਰ ਇੰਡੀਆ ਲਾ ਕੇ ਆਉਣਾਗਾ। ਠੀਕ ਹੈ ਜੀ। ਇਸ ਤੋਂ ਬਾਅਦ ਕਹਿੰਦੇ ਜੀ, ਵਰਲਡ ਹੈਰੀਟੇਜ ਵੀਕ ਜਿਹੜਾ ਮਨਾਇਆ ਗਿਆ ਦੋ ਹਜ਼ਾਰ ਚੌਵੀ ਦੇ ਵਿੱਚ, ਕਿੰਨੀ ਤਰੀਕ ਤੋਂ ਲੈ ਕੇ ਕਿੰਨੀ ਤਰੀਕ ਤੱਕ ਮਨਾਇਆ ਗਿਆ ਹੈਗਾ? ਇਹ ਮਨਾਇਆ ਗਿਆ ਜੀ ਉੱਨੀ ਤੋਂ ਲੈ ਕੇ ਪੱਚੀ ਨਵੰਬਰ ਤੱਕ। ਜਿੰਨਾ ਇੰਪੋਰਟੈਂਟ ਇਹ ਡੇਜ਼ ਹੈ, ਉਸ ਤੋਂ ਜ਼ਿਆਦਾ ਇੰਪੋਰਟੈਂਟ ਇਹਦਾ ਥੀਮ ਹੈਗਾ। ਥੀਮ ਕੀ ਹੈ ਜੀ? ਡਿਸਕਵਰ ਐਂਡ ਐਕਸਪੀਰੀਅੰਸ ਡਿਵਰਸਿਟੀ। ਠੀਕ ਹੈ ਜੀ, ਇਹ ਯਾਦ ਕਰਨਾ ਹੈਗਾ। ਚਲੋ ਜੀ, ਅੱਜ ਦਾ ਆਪਣਾ ਲਾਸਟ ਪ੍ਰਸ਼ਨ ਹੈਗਾ ਤੇ ਲਾਸਟ ਪ੍ਰਸ਼ਨ ਦੇ ਵਿੱਚ ਕੀ ਕਹਿੰਦੇ ਜੀ? ਕਹਿੰਦੇ ਬ੍ਰਾਜ਼ੀਲ ਨੇ ਦੋ ਹਜ਼ਾਰ ਪੱਚੀ ਵਿੱਚ ਹੋਣ ਵਾਲੇ ਵੀਹਵੇਂ ਜੀ ਟਵੰਟੀ ਸੰਮੇਲਨ ਦੀ ਪ੍ਰਧਾਨਗੀ ਕਿਸ ਦੇਸ਼ ਨੂੰ ਸੌਂਪ ਦਿੱਤੀ ਹੈ? ਇਹ ਪੁੱਛਿਆ ਜਾ ਸਕਦਾ ਗਾ। ਬ੍ਰਾਜ਼ੀਲ ਨੇ, ਇਹਦਾ ਮਤਲਬ ਜੀ ਇੱਥੋਂ ਕੀ ਪਤਾ ਲੱਗ ਰਿਹਾ ਕਿ ਜਿਹੜਾ ਉੱਨੀਵਾਂ ਹੋਇਆਗਾ, ਉਹਦੀ ਪ੍ਰਧਾਨਗੀ ਕਿਹਦੇ ਕੋਲੇ ਸੀ? ਬ੍ਰਾਜ਼ੀਲ ਕੋਲੇ ਸੀਗੀ। ਜੇਕਰ ਤੁਹਾਡੇ ਤੋਂ ਪੁੱਛਦੇ ਕਿ ਉੱਨੀਵਾਂ ਜਿਹੜਾ ਜੀ ਟਵੰਟੀ ਸੰਮੇਲਨ ਹੋਇਆ, ਉਹਦੀ ਪ੍ਰਧਾਨਗੀ ਕਿਹਦੇ ਕੋਲੇ ਸੀ? ਬ੍ਰਾਜ਼ੀਲ ਦੀ। ਪਰ ਜਿਹੜਾ ਹੁਣ ਵੀਹਵਾਂ ਹੋਣਾਗਾ, ਉਹਦੀ ਪ੍ਰਧਾਨਗੀ ਕਿਹਨੂੰ ਦਿੱਤੀ ਇਹਨਾਂ ਨੇ? ਉਹਦੀ ਪ੍ਰਧਾਨਗੀ ਦਿੱਤੀ ਜੀ ਆਪਣੇ ਸਾਊਥ ਅਫਰੀਕਾ ਨੂੰ। ਬੀ ਨੰਬਰ ਆਪਸ਼ਨ ਬਿਲਕੁਲ ਸਹੀ ਆਨਸਰ ਆਪਣਾ। ਠੀਕ ਹੈ ਜੀ, ਬੀ ਨੰਬਰ ਆਪਸ਼ਨ ਬਿਲਕੁਲ ਸਹੀ ਆਨਸਰ ਹੈ। ਬਸ ਇੰਨਾ ਯਾਦ ਕਰ ਲਓ, ਡੀਪਲੀ ਜਾਣ ਦੀ ਲੋੜ ਨਹੀਂ। ਤੇ ਇਹਨਾਂ ਨਾਲ ਅੱਜ ਦੇ ਆਪਣਾ ਛੇਵਾਂ ਪਾਰਟ ਕੰਪਲੀਟ ਹੁੰਦਾ। ਛੇਵੇਂ ਪਾਰਟ ਦੇ ਹਿਸਾਬ ਤੇ ਅੱਜ ਆਪਣੇ ਇੱਕ ਸੌ ਵੀਹ ਕਰੰਟ ਅਫੇਅਰ ਕੰਪਲੀਟ ਹੋ ਗਏ, ਦੋ ਹਜ਼ਾਰ ਚੌਵੀ ਦੇ, ਤੇਈ ਦੇ, ਬਾਈ ਦੇ, ਜਿਹੜੇ ਵਿੱਚ ਵਿੱਚ ਮੈਂ ਤੁਹਾਨੂੰ ਕਰਵਾ ਰਿਹਾ, ਵਿੱਚ ਵਿੱਚ ਪੱਚੀ ਦੀ ਵੀ ਕਵਰ ਕਰਵਾਈ ਜਾਂਦਾ ਮੈਂ ਨਾਲ ਨਾਲ। ਠੀਕ ਹੈ ਜੀ। ਬਾਕੀ ਰਾਜੇ ਦੇਖੋ, ਕਾਹਲੀ ਕਰਨ ਦੀ ਕੋਸ਼ਿਸ਼ ਨਹੀਂ ਕਰਨੀ। ਵੀਹ ਵੀਹ ਕਰਵਾਉਣ ਦਾ ਮਤਲਬ ਮੇਰਾ ਇਹ, ਬੱਚੇ ਕਹਿੰਦੇ ਜੀ ਪੰਜਾਹ ਪੰਜਾਹ ਕਰਾ ਦਿਓ ਜੀ, ਚਾਲੀ ਚਾਲੀ ਕਰਵਾਉਣ ਨੂੰ ਮੈਨੂੰ ਕੋਈ ਫਰਕ ਨਹੀਂ ਪੈਣ ਲੱਗਿਆ। ਠੀਕ ਹੈ, ਜਦੋਂ ਤੁਹਾਡੇ ਯਾਦ ਹੀ ਨਾ ਹੋਣ, ਕੀ ਫਾਇਦਾ ਉਹਦਾ? ਠੀਕ ਹੈ। ਹੁਣ ਦੇਖੋ, ਜਿਵੇਂ ਵੀਹ ਵੀਹ ਕਰਦਿਆਂ ਤੋਂ ਵੀ ਆਪਣੇ ਇੱਕ ਸੌ ਵੀਹ ਹੋ ਗਏ ਹੈ ਜੀ। ਹਜੇ ਜਿੱਥੋਂ ਤੱਕ ਮੇਰਾ ਅੰਦਾਜ਼ਾ ਹੈਗਾ, ਹਜੇ ਘੱਟੋ ਘੱਟ ਤੁਹਾਨੂੰ ਪੰਦਰਾਂ ਤਰੀਕ ਤੱਕ ਮੈਂ ਕੋਸ਼ਿਸ਼ ਕਰੂੰਗਾ, ਪੰਦਰਾਂ ਤਰੀਕ ਤੱਕ ਮੈਂ ਕੋਸ਼ਿਸ਼ ਕਰੂੰਗਾ ਕਿ ਤੁਹਾਡਾ ਮੈਂ ਇਹ ਕਰੰਟ ਅਫੇਅਰ ਕੰਪਲੀਟ ਕਰਵਾ ਦਾਂ। ਤੇ ਵੱਧ ਤੋਂ ਵੱਧ ਜੇ ਪੰਦਰਾਂ ਤਰੀਕ ਤੱਕ ਨਾ ਵੀ ਹੋਇਆ, ਕਿਉਂਕਿ ਡੇਲੀ ਮੈਂ ਤੁਹਾਨੂੰ ਕਲਾਸ ਪ੍ਰੋਵਾਈਡ ਕਰਵਾਉਣਾ ਹੈ, ਠੀਕ ਹੈ, ਤਾਂ ਮੈਂ ਕੋਸ਼ਿਸ਼ ਕਰੂੰਗਾ ਕਿ ਤੁਹਾਡਾ ਸੌ ਪਰਸੈਂਟ ਮੈਂ ਪੰਦਰਾਂ ਤੱਕ ਕਰਵਾ ਦੂੰ। ਜੇ ਨਾ ਵੀ ਹੋਇਆ, ਸਤਾਰਾਂ ਅਠਾਰਾਂ ਤੱਕ ਤਾਂ ਆਪਾਂ ਕੰਪਲੀਟ ਕਰਵਾ ਹੀ ਦੇਵਾਂਗੇ। ਠੀਕ ਹੈ ਜੀ, ਅਠਾਰਾਂ ਤੱਕ ਕੰਪਲੀਟ, ਤੁਸੀਂ ਬੇਫਿਕਰ ਰਹੋ, ਕਾਫੀ ਸਮਾਂ ਤੁਹਾਨੂੰ ਮਿਲ ਜਾਣਾ। ਠੀਕ ਹੈ। ਬਾਕੀ ਜੇ ਤੁਸੀਂ ਕਹੋਗੇ ਮੈਰਾਥਨ ਕਲਾਸ, ਉਹ ਤੁਸੀਂ ਦੇਖੋ ਕਿੰਨੇ ਆਪਾਂ ਅੱਗ ਕੱਢਦੇ ਹਾਂ ਮੈਰਾਥਨ ਕਲਾਸਾਂ ਦੇ ਵਿੱਚ, ਤੇ ਇੰਨਾ ਸਿਰਾ ਲਾ ਦੇਣਾ ਕਿ ਜਿਹੜੇ ਬੱਚੇ ਨੇ ਮੈਥ ਨੂੰ ਕਦੇ ਹੱਥ ਵੀ ਨਹੀਂ ਲਾਇਆ ਨਾ, ਉਹ ਵੀ ਮੰਨਣਗੇ ਯਾਰ ਕਿ ਬਾਕੀ ਠੀਕ, ਕਿਉਂਕਿ ਫਾਰਮੂਲਾ ਤੁਹਾਨੂੰ ਮੈਂ ਕੋਈ ਲਵਾਉਣਾ ਨਹੀਂ, ਟਾਈਮ ਆਪਣੇ ਕੋਲੇ ਹੈਗਾ ਗਾ, ਵਧੀਆ ਤਿਆਰੀ ਕਰਾਂਗੇ ਆਪਾਂ। ਠੀਕ ਹੈ ਜੀ। ਤੇ ਧੰਨਵਾਦ ਮੇਰੇ ਦੋਸਤੋ, ਜਿਉਂਦੇ ਵਸਦੇ ਰਹੋ। ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਦਿਆ ਕਰੋ। ਧੰਨਵਾਦ।